ਮੈਨੂੰ ਪੁਲਿਸ ਨੇ ਤਾਰ ਲਿਆ ਟਰੈਕਟਰ ਤੋਂ ਫੜ ਕੇ, ਤਾਂ ਬੱਸ 'ਚ ਲੈ ਗਏ। ਸਾਰੇ ਦੇ ਸਾਰੇ ਬੱਸ ਦੇ ਅੰਦਰ ਆ ਗਏ। ਉਹਨਾਂ ਨੇ ਮੇਰੀ ਪੱਗ ਵੀ ਖੋਲ੍ਹੀ, ਮੈਨੂੰ ਬਾਲ ਫੜ ਕੇ ਮੈਨੂੰ ਕੁੱਟਿਆ, ਲੱਤਾਂ ਮਾਰੀਆਂ, ਮੇਰੇ ਸਿਰ 'ਚ ਵੀ ਤਿੰਨ ਡੰਡੇ ਤੋੜੇ ਪੁਲਿਸ ਵਾਲਿਆਂ ਨੇ ਮਾਰ ਕੇ। ਪਿੱਛੇ ਵੀ ਬਹੁਤ ਕੁਟਾਈ ਹੋਈ ਆ, ਯਾਨੀ ਕਿ ਆਹ ਚੀਜ਼ ਮੇਰੀ ਹੁਣ ਵੀ ਦੁਖਦੀ ਆ। ਆਹ ਚੀਜ਼ ਆ ਜਿਹੜੀ ਪੁਲਿਸ ਵਾਲਿਆਂ ਨੇ ਡੰਡੇ ਮਾਰ ਮਾਰ ਕੇ ਸਜਾਤੀ ਸੀ। 4 ਦਿਨ ਰੋਟੀ ਨਹੀਂ ਖਾਈ ਗਈ ਸੀ ਮੇਰੇ ਕੋਲੋਂ, ਨਾ ਕਿ ਪਾਣੀ ਪੀਤਾ ਗਿਆ ਸੀ, ਨਾ ਪਾਣੀ ਪੀਆ ਗਿਆ, ਨਾ ਰੋਟੀ ਖਾਈ ਗਈ। ਮੈਂ ਸੀਟ 'ਤੇ ਬੈਠਿਆ ਸੀ, ਬਾਲ ਫੜ ਕੇ ਮੈਨੂੰ ਉੱਧਰਲੀ ਸੀਟ 'ਤੇ ਭਗਾ ਕੇ ਮਾਰਿਆ ਸੀ ਪੁਲਿਸ ਵਾਲਿਆਂ ਨੇ।
ਬੱਸ ਦੇ ਵਿੱਚੋਂ? ਅੱਛਾ, ਤੁਸੀਂ ਕਹਿੰਦੇ ਹੋ ਕਿ ਤਿੰਨ ਡੰਡੇ ਤੁਹਾਡੇ ਸਿਰ ਤੇ ਤੋੜੇ ਮਾਰ ਗਏ?
'ਚ ਵੀ ਤੋੜੇ ਤਿੰਨ ਡੰਡੇ ਮਾਰ ਕੇ, ਤੇ ਉਹਨਾਂ ਦੀ ਪਲਾਸਟਿਕ ਦੀ ਜਿਹੜੀ ਸੋਟੀ ਹੁੰਦੀ ਆ, ਉਹਦੀ ਵੀ ਬਹੁਤ ਸੱਟ ਲੱਗਦੀ ਆ, ਉਹਦੇ ਨਾਲ ਵੀ ਬਹੁਤ ਕੁੱਟਿਆ ਮੈਨੂੰ। ਜਿਹੜੀ ਲੱਕੜੀ ਦੀ ਆ ਉਹ ਤਾਂ ਟੁੱਟ ਗਈ ਸੀ, ਉਹ ਨਹੀਂ ਟੁੱਟੀ, ਪਰ ਪਲਾਸਟਿਕ ਵਾਲੀ ਬਹੁਤ ਜ਼ਿਆਦਾ ਕੁਟਾਈ ਉਹਨੇ ਲੱਤਾਂ ਮਾਰ। ਉਹਨਾਂ ਦੇ ਬੂਟ ਵੀ ਕੁਛ ਪੱਥਰ ਵਰਗੇ ਹੀ ਹੁੰਦੇ ਆ, ਉਹਨਾਂ ਨਾਲ ਉਹ ਬੂਟਾਂ ਨਾਲ, ਯਾਨੀ ਕਿ ਜਿੱਦਾਂ ਆਪਾਂ ਫੁੱਟਬਾਲ ਨੂੰ ਨਹੀਂ ਕਿੱਕ ਮਾਰਦੇ, ਇੱਦਾਂ ਉਹਨਾਂ ਨੇ ਮੈਨੂੰ ਪੈਰ ਨਾਲ ਉਹ ਮਾਰੀ ਕਿੱਕ। ਪ੍ਰਾਈਵੇਟ ਥਾਂ 'ਤੇ ਵੀ ਮਾਰੀਆਂ ਲੱਤਾਂ, ਪੇਟ 'ਚ ਵੀ ਮਾਰੀਆਂ, ਢਿੱਡ 'ਚ ਵੀ ਮਾਰੀਆਂ, ਇੱਥੇ ਗਰਦਨ ਥੱਲੇ ਕਰਕੇ ਕੂਹਣੀਆਂ ਨਾਲ ਕੁੱਟਿਆ, ਕੂਹਣੀਆਂ ਨਾਲ ਆ ਤੁਸੀਂ ਦੇਖ ਲਓ, ਕੂਹਣੀ ਨਾਲ ਜੇ ਸੱਟ ਵੱਜ ਜੇ। ਉਹਨਾਂ ਨੇ ਮਾਂ ਮਾਂ ਦੀ ਗਾਲ ਦੇ ਕੇ ਮੈਨੂੰ ਬੋਲਿਆ ਵੀ ਆਹ ਦਿੱਲੀ ਅੰਦੋਲਨ 'ਚ ਵੀ ਆਹੀ ਸੀ, ਇਹਨੇ ਬੈਰੀਕੇਡ ਤੋੜੇ ਸੀ। ਉਹ ਮੈਨੂੰ ਫੇਰ ਕੁੱਟਣ ਲੱਗੇ, 15 ਮਿੰਟ ਮੈਨੂੰ ਉਹਨਾਂ ਨੇ ਫੇਰ ਕੁੱਟਿਆ ਸਾਰੇ ਜਣਿਆਂ ਨੇ। ਉਹਨੇ ਬਜ਼ੁਰਗ ਨੇ ਕਿਹਾ ਨਾ ਵੀ ਦਿੱਲੀ ਅੰਦੋਲਨ 'ਚ ਵੀ ਆਹੀ ਸੀ ਬੈਰੀਕੇਡ ਸਾਰੇ ਤੋੜਨ ਵਾਲਾ, ਤਾਂ ਉਹਨਾਂ ਨੇ 15 ਮਿੰਟ ਮੈਨੂੰ ਫੇਰ ਕੁੱਟਿਆ। ਫਿਰ ਪੁਲਿਸ ਵਾਲੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ, ਫੇਰ ਕਿਹਾ ਸੀ ਵੀ ਹਾਂ ਹੁਣ ਆ ਜਾਓ, ਹੁਣ ਫੜ ਲਓ ਸਾਨੂੰ। ਫਿਰ ਉੱਥੋਂ ਟਰੈਕਟਰ ਭਜਾਇਆ ਸੀ ਚੰਡੀਗੜ੍ਹ ਰੋਡ ਤੱਕ, ਯਾਨੀ ਕਿ ਟਰੈਕਟਰ ਹਰਿਆਣਾ ਤੋਂ ਪੰਜਾਬ 'ਚ ਵੜਿਆ, ਚਾਰ ਵਾਰ ਟਰੈਕਟਰ ਪਲਟਣੇ ਤੇ ਬਚਿਆ। ਉਹ Navdeep ਬਾਈ ਫੜਿਆ ਜੇਲ੍ਹ ਮਾ, ਪੁਲਿਸ ਡਰਾ ਰਹੀ ਸੀ ਸਭ ਨੂੰ ਵੀ ਹਾਂ ਉਸ ਪਾ ਇਤਨਾ ਤਸ਼ੱਦਦ ਕਰਿਆ ਜਾ ਰਿਹਾ, ਚੱਡੇ ਪਾੜੇ ਗਏ, ਬਰਫ਼ ਕੇ ਪਾਣੀ ਮਾ ਡਬੋਇਆ ਗਿਆ ਉਸਨੂੰ, ਵੀ ਨੌਜਵਾਨ ਡਰਾਂਗੇ। ਵੀ ਨੌਜਵਾਨ ਇਸ ਚੀਜ਼ ਤੇ ਨਹੀਂ ਡਰਦੇ ਹੈ, ਨੌਜਵਾਨ ਡਰਾਂ ਆਪਣੀ ਜ਼ਮੀਨ ਖੋਣੇ ਤੇ। ਹਮ ਆਪਣੀ ਜ਼ਮੀਨ ਪਿੱਛੇ ਲੜ ਰਹੇ ਹਾਂ। ਮਰਡਰ ਕਰਿਆ ਗਿਆ ਕਿਸੇ ਨੇ, ਨਾ ਮੈਂ ਕਤਲ ਕਰਿਆ ਜੀ, ਨਾ Navdeep ਨੇ ਕਰਿਆ, ਕਿਸੇ ਨੇ ਨਹੀਂ ਕੋਈ, ਨਾ ਰੇਪ ਦਾ ਕੇਸ ਕਿਸੇ ਪਾ, ਨਾ ਕੋਈ ਲੜਾਈ ਦਾ ਕੇਸ, ਬਸ ਇੱਕ ਆਪਣੀ ਜ਼ਮੀਨ ਬਚਾ ਰਹੇ ਹਾਂ, ਹੋਰ ਕੁਛ ਤਾਂ ਨਹੀਂ ਕਰ ਰਹੇ ਜੀ।
ਦਿੱਲੀ ਬੈਰੀਕੇਡ, ਜਦੋਂ ਦਿੱਲੀ ਤੁਸੀਂ ਜਾਂਦੇ ਹੋ ਪਹਿਲੇ ਅੰਦੋਲਨ ਦੇ ਵਿੱਚ, ਉਹ ਬੈਰੀਕੇਡ ਸਾਰੇ ਤੁਹਾਡੇ ਟਰੈਕਟਰ ਨਾਲ ਹੀ ਟੁੱਟਦੇ ਨੇ? ਉਹ ਜਿਹੜੇ ਟਰੈਕਟਰ ਤੇ ਲਿਖਿਆ ਹੋਇਆ ਬੈਰੀਕੇਡ ਬ੍ਰੇਕਿੰਗ ਬॉय, ਉਹ ਤੁਹਾਡਾ ਟਰੈਕਟਰ ਆ ਉਹ?
ਜੀ ਹਾਂਜੀ, ਉਹ ਆਪਣਾ ਹੀ ਟਰੈਕਟਰ ਹੈ, ਉਸੇ ਨਾਲ ਹੀ ਸਾਰੇ ਬੈਰੀਕੇਡ। ਪਹਿਲਾਂ ਮੋੜੇ ਦਾ ਜਿਹੜਾ ਬੈਰੀਕੇਡ ਆ ਉਹ ਆਪਾਂ ਤੋੜਿਆ ਪਿੱਕੇ ਨਾਲ, ਇਸੀ ਜੋ ਪਿੱਕਾ ਆ ਉਹ ਜਿਹੜਾ ਸ਼ੁਰੂ ਤੋਂ ਹੀ ਅੰਦੋਲਨ 'ਚ ਚੱਲ ਰਿਹਾ, ਉਹਦੇ ਨਾਲ ਤੋੜਿਆ ਆਪਾਂ ਪਹਿਲਾ ਬੈਰੀਕੇਡ। ਦਿੱਲੀ ਵੀ ਜਾ ਰਹੇ ਸੀ ਜਦੋਂ ਬੈਰੀਕੇਡ ਕੀ ਟੋਚਨ ਕਰਨਾ ਥਾ ਨਾ, ਉਹ Navdeep ਹੀ ਕਰੇ ਕਰਦਾ ਟੋਚਨ, ਮੈਂ ਟਰੈਕਟਰ ਚਲਾਇਆ ਕਰੂੰਗਾ, ਯਾਨੀ ਕਿ ਮੈਂ ਟਰੈਕਟਰ ਤੇ ਨੀਚਾ ਨਹੀਂ ਉਤਰਿਆ ਕਰੂੰਗਾ, ਟੋਚਨ Navdeep ਨੇ ਬਾਈ ਨੇ ਪਾਣੇ ਆ। 11 ਬੰਦੇ ਕੀ ਡਿਊਟੀ ਥੀ ਸਾਡੀ, ਵੀ ਇੱਕ ਬੰਦੇ ਨੇ ਸੰਗਲ ਪਾਣੀ ਆ, ਇੱਕ ਬੰਦੇ ਨੇ ਨਿਊ ਬਤਾਣਾ ਅੱਗਾ ਚਲੋ, ਮੈਂ ਬੋਲੂੰਗਾ ਜਾਂ ਚੱਲਣਾ। ਯਾਨੀ ਕਿ ਕਿਸੇ ਬੰਦੇ ਨੇ ਵੀ ਲਾਈਨ ਕ੍ਰੋਸ ਨਹੀਂ ਕਰੀ, ਜੋ ਕਹਿ ਦਿਆ ਆਪਣੇ ਸਾਡੇ ਪ੍ਰਧਾਨ ਨੇ ਉਹੀ ਕਰਿਆ ਜੀ।
ਮੇਰੇ ਫਾਦਰ ਸਾਹਿਬ 9 ਸਾਲ ਹੋ ਗਏ ਜੀ ਲਾਪਤਾ ਆ, ਟਰੱਕ ਡਰਾਈਵਰ ਤੇ ਜੀ, ਗੱਡੀ ਚਲਾਏ ਕਰਾਂ ਆਪਣੀ, ਤੋਂ ਮਹਾਰਾਸ਼ਟਰ ਗਏ ਤੇ ਉਹ ਲਾਪਤਾ ਹੋ ਗਏ ਤੇ ਮੁੜ ਕੇ ਆਏ ਨਹੀਂ, 9 ਸਾਲ ਹੋ ਗਏ ਅੱਜ। ਤੋ ਮਾਤਾ ਨੇ ਵੀ ਕਦੀ ਅੱਜ ਤੱਕ ਮੈਨੂੰ ਕਿਹਾ ਨਹੀਂ ਹੈ ਵੀ ਤੂੰ ਘਰਾਂ ਆ ਜਾ, ਪੁਲਿਸ ਕੁੱਟਾ ਤੈਨੂੰ ਯੂੰ ਫਲਾਣਾ ਢਿਮਕਾ। ਘਰ ਕੇ ਬਾਹਰ ਆਏ ਨਹੀਂ ਕਿ 2 ਮਹੀਨੇ ਮੇਰੇ ਘਰ ਕੇ ਬਾਹਰ ਵੀ ਪੁਲਿਸ ਖੜੀ ਰਹੇਗਾ ਕਰਦੀ। ਪਿੰਡ ਵਾਲੇ, ਹਾਂਜੀ, ਪਿੰਡ ਵਾਲੇ ਵੀ ਤੰਗ ਆ ਗਏ ਤੇ ਮਾਰਤੇ ਵੀ ਹਾਂ ਥਾਰੇ ਘਰ ਕੇ ਬਾਹਰ ਪੁਲਿਸ ਖੜੀ ਰਹਾ ਵੀ ਮਾਰੇ ਤੰਗ ਹੋ ਮਾਂ।
ਉਮਰ ਕਿੰਨੀ ਆ?
ਮੇਰੀ 24 ਸਾਲ ਦੀ ਹੈ ਜੀ, ਮੈਂ 24ਵਾਂ ਹੋ ਜੂ, 24ਵਾਂ ਲੱਗ ਜੂ, ਯਾਨੀ ਕਿ 24 ਦਾ ਪੂਰਾ ਹੋ ਜੂਗਾ, ਅਕਤੂਬਰ 'ਚ ਹੋ ਜੂਗਾ, 25ਵਾਂ ਲੱਗ ਜੂਗਾ ਮੈਨੂੰ।
ਇਸ ਉਮਰ ਦੇ ਵਿੱਚ ਇੰਨਾ ਤਸ਼ੱਦਦ ਸਹਿ ਲਿਆ?
ਬੈ ਜੀ ਸਹਿਣਾ ਪਊਗਾ, ਜ਼ਮੀਨ ਤਾਂ ਬਚਾਣੀ ਆ। ਕੋਈ ਨਾ, ਜੇ ਅਸੀਂ ਵੀ ਚੁੱਪ ਕਰਕੇ ਘਰੇ ਬਹਿ ਗਏ ਫਿਰ ਜ਼ਮੀਨਾਂ ਕੌਣ ਬਚਾਊਗਾ? ਮਰ ਜਾਂਗੇ ਇਹ ਮਰ ਜਾਂਗੇ, ਕੋਈ ਚੱਕਰ ਨਹੀਂ, ਨਾਮ ਤਾਂ ਹੋਵਾਗਾ ਮਰੇ ਵੀ ਹਾਂ ਹਮ ਆਪਣੀ ਜ਼ਮੀਨ ਪਿੱਛਾ ਮਰੇ ਆ, ਕਿਸਾਨੀ ਪਿੱਛਾ ਮਰੇ ਆ। ਕੋਈ ਉਹ ਤਾਂ ਨਹੀਂ ਮੇਰੇ ਲੋਫਰਗਿਰੀ ਕਰਕੇ ਪਿੱਛਾ ਮਰੇ ਆ, ਕਿਸੇ ਹੋਰ ਪਿੱਛਾ ਮਰੇ, ਲੜਾਈ ਪਿੱਛਾ ਮਰੇ ਆ, ਆਪਣੀ ਮਾਂ ਜ਼ਮੀਨ ਪਿੱਛਾ ਮਰੇ ਆ ਸਭ ਨੇ।
ਪਰਚਾ ਪਰਚਾ ਚੱਲਦਾ ਕੋਈ ਜਸਮੀਤ?
307 ਵੀ, 26 ਸਾਰੇ ਹੀ ਨੇ ਜੀ। ਚਲੋ ਆ ਪਰਚੇ ਪੁਰਚੇ ਤੋਂ ਚੱਲਦੇ ਹੀ ਰਹਿੰਦੇ ਆ ਜੀ, ਲੋਕਾਂ ਕੇ ਲੜਾਈਆਂ ਪਿੱਛਾ ਚਲਾ ਜੀ, ਹਮ ਆਪਣੀ ਜ਼ਮੀਨਾਂ ਪਿੱਛਾ ਪਰਚੇ ਕੋਈ ਚੱਕਰ ਨਹੀਂ, ਤੋਂ ਕੈਂਸਲ ਹੋ ਜਾਣੇ ਆ, ਜਦੋਂ ਅੰਦੋਲਨ ਫਤਿਹ ਹੋਊਗਾ ਨਾ ਉਦੋਂ ਕੈਂਸਲ ਹੋ ਜਾਣੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨੀ ਵਾਟਰ ਕੈਨਨ ਵਾਲਾ ਨਵਦੀਪ ਜੇਲ੍ਹ ਤੋਂ ਬਾਹਰ ਆਇਆ, ਰਿਹਾਈ ਨਵਦੀਪ ਦੀ ਹੋਈ ਆ, ਤਾਂ ਕਿਸਾਨ ਮੋਰਚੇ ਦੇ ਵਿੱਚ ਸਾਰੇ ਹੀ ਬਹੁਤ ਖੁਸ਼ ਨੇ ਕਿ ਸਾਡੇ ਅੰਦੋਲਨ ਨੂੰ ਦੁਬਾਰਾ ਫਿਰ ਇੱਕ ਬਲ ਮਿਲੇਗਾ, ਕਿਉਂਕਿ ਜਿਹੜੇ ਨੌਜਵਾਨ ਨੇ, ਇਕੱਲਾ ਨਵਦੀਪ ਹੀ ਨਹੀਂ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਹਮੇਸ਼ਾ ਕਿਸਾਨ ਅੰਦੋਲਨ ਦੀ ਰੀੜ੍ਹ ਦੀ ਹੱਡੀ ਰਹੇ ਨੇ, ਚਾਹੇ ਉਹ 2020 ਦਾ ਅੰਦੋਲਨ ਹੋਵੇ, ਚਾਹੇ ਚੰਡੀਗੜ੍ਹ ਦੇ ਵਿੱਚ ਛੋਟੇ ਇੱਕ ਦਿਨਾਂ ਦੋ ਦਿਨਾਂ ਧਰਨੇ ਲੱਗਦੇ ਰਹੇ ਹੋਣ, ਤੇ ਚਾਹੇ ਹੁਣ ਸ਼ੰਭੂ ਦਾ ਧਰਨਾ। ਤੇ ਇਸੇ ਤਰ੍ਹਾਂ ਹੀ ਕਈ ਚਿਹਰੇ ਇਹੋ ਜਿਹੇ ਨੇ ਜਿਹੜੇ ਹਾਲੇ ਤੱਕ ਚਰਚਾ ਦੇ ਵਿੱਚ ਨਹੀਂ ਆਏ ਜਾਂ ਜਿਹੜੇ ਹਾਲੇ ਤੱਕ ਮੀਡੀਆ ਸਾਹਮਣੇ ਬਹੁਤ ਵਾਰ ਨਹੀਂ ਆਏ। ਤਾਂ ਇਸੇ ਤਰ੍ਹਾਂ ਹੀ ਮੇਰੇ ਨਾਲ ਨੇ ਬਾਈ ਜਸਮੀਤ, ਮੋੜੀ ਪਿੰਡ ਤੋਂ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਤਾਂ ਕੁਝ ਮਹੀਨੇ ਪਹਿਲਾਂ ਜਦੋਂ ਇੱਕ ਅੰਦੋਲਨ ਹੁੰਦਾ, ਪੁਲਿਸ ਹਰਿਆਣੇ ਤੋਂ ਪੰਜਾਬ ਆਉਂਦੇ ਕਿਸਾਨਾਂ ਨੂੰ, ਚੰਡੀਗੜ੍ਹ ਆਉਂਦੇ ਕਿਸਾਨਾਂ ਨੂੰ ਰੋਕ ਰਹੀ ਸੀ, ਤਾਂ ਜਸਮੀਤ ਉਸ ਵੇਲੇ ਟਰੈਕਟਰ ਚਲਾ ਰਹੇ ਸੀ, ਤਾਂ ਜਿਹੜੇ ਬੜੀ ਦਲੇਰੀ ਦੇ ਨਾਲ ਬਹੁਤ ਅੱਗੇ ਤੱਕ ਆ ਗਏ ਸੀ, ਕਿਸਾਨਾਂ ਨੂੰ ਲੈ ਕੇ ਅਗਵਾਈ ਕਰ ਰਹੇ ਸੀ, ਪਰ ਪੁਲਿਸ ਅਚਾਨਕ ਰੋਕ ਲੈਂਦੀ ਆ, ਗ੍ਰਿਫਤਾਰ ਹੋ ਜਾਂਦੇ ਨੇ, ਤਾਂ ਬਹੁਤ ਸਾਰਾ ਤਸ਼ੱਦਦ ਜਸਮੀਤ ਤੇ ਵੀ ਹੁੰਦਾ। ਤਾਂ ਇਸੇ ਕਰਕੇ ਗੱਲਬਾਤ ਕਰਾਂਗੇ, ਸਬੱਬ ਬਣਿਆ ਇਹਨਾਂ ਦੇ ਨਾਲ, ਤਾਂ ਮੀਡੀਆ ਸਾਹਮਣੇ ਬਹੁਤ ਘੱਟ ਆਏ ਨੇ, ਤਾਂ ਗੱਲਬਾਤ ਕਰਦੇ ਹਾਂ ਜਸਮੀਤ ਦੇ ਨਾਲ। ਤੇ ਆਖਿਰ 2020 ਤੋਂ ਕਿਹੜੀ ਚੇਟਕ ਲੱਗੀ ਕਿ ਪੜ੍ਹਾਈ ਵੀ ਛੱਡਤੀ, ਕਿਸਾਨ ਅੰਦੋਲਨ ਦੇ ਨਾਲ ਹੀ ਜੁੜ ਗਏ, ਤਾਂ ਹਰ ਤਰ੍ਹਾਂ ਦਾ ਤਸ਼ੱਦਦ ਆ ਜਿਹੜਾ ਉਹ ਇਹਨਾਂ ਨੇ ਆਪਣੇ ਪਿੰਡੇ ਤੇ ਸਹਿਆ ਸਿਰਫ ਕਿਸਾਨਾਂ ਕਰਕੇ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਸਮੀਤ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਅਸੀਂ ਸਮਾਂ ਕੱਢਿਆ। ਪਹਿਲੇ ਅਸੀਂ ਮੀਡੀਆ ਸਾਹਮਣੇ ਬਹੁਤ ਆਉਂਦੇ ਨਹੀਂ ਅਸੀਂ, ਪਰ ਫਿਰ ਵੀ ਤੁਹਾਨੂੰ ਫੜ ਲਿਆ ਹਿੰਮਤ ਜੀ ਨਾਲ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹੀ ਪੁੱਛਦਾ ਵੀ ਕਦੋਂ ਤੋਂ, 2020 ਤੋਂ ਜੁੜੇ ਹੋ ਕਿਸਾਨ ਅੰਦੋਲਨ ਦੇ ਨਾਲ?
ਹਾਂਜੀ, 2020 ਤੋਂ। ਪਿੰਡਾਂ 'ਚ ਪ੍ਰੋਗਰਾਮ ਕਰਨ ਜਾਂਦੇ ਸੀ, ਸਾਡੇ ਪਿੰਡ ਆਏ ਪ੍ਰੋਗਰਾਮ ਕਰਨ ਤੇ ਅਸੀਂ ਵੀ ਬੈਠੇ ਸੀ ਪ੍ਰੋਗਰਾਮ 'ਚ, ਤਾਂ ਮੈਂ ਸੋਚਿਆ ਵੀ ਮੈਂ ਵੀ ਜਾਇਆ ਕਰਾਂਗਾ ਅੰਦੋਲਨ 'ਚ। ਫਿਰ ਅਸੀਂ ਹਾਂਜੀ, ਅਸੀਂ ਉੱਦਣ ਤੋਂ ਹੀ ਸ਼ੁਰੂ ਕਰਤਾ ਅੰਦੋਲਨ 'ਚ ਜਾਣਾ।
ਗੱਲਾਂ ਤੋਂ ਪ੍ਰਭਾਵਿਤ ਹੋ ਗਏ?
ਤੇ ਫਿਰ ਅਸੀਂ ਪਿਪਲੀ ਰੈਲੀ 'ਚ ਵੀ ਗਏ, ਉੱਥੇ ਵੀ ਅਸੀਂ ਬਹੁਤ ਲਾਠੀਆਂ ਖਾਈਆਂ, ਤਾਂ ਵੀਡੀਓ ਤੁਸੀਂ ਦੇਖੀ ਹੋਣੀ ਪਿਪਲੀ ਰੈਲੀ ਦੀ। ਉਸ ਤੋਂ ਬਾਅਦ ਫਿਰ ਦਿੱਲੀ ਦਾ ਅੰਦੋਲਨ ਆ ਗਿਆ, ਦਿੱਲੀ ਗਏ ਅਸੀਂ। ਆਪਾਂ ਮੋੜੇ ਹੋਏ ਸੀ ਇਕੱਠੇ, ਮੋੜੇ ਤੋਂ ਬਾਅਦ ਆਪਾਂ ਸ਼ਾਹਬਾਦ ਬੈਰੀਗੇਟ ਟੁੱਟਿਆ, ਉੱਥੇ ਵੀ ਸਾਡੇ ਨਾਲ ਯਾਨੀ ਕਿ ਬਹੁਤ ਕੁੱਟਮਾਰ ਹੋਈ ਆ। ਫਿਰ ਅੱਗੇ ਜਾ ਕੇ ਕਰਨਾਲ ਹੋਇਆ ਬੈਰੀਗੇਟ, ਉੱਥੇ ਵੀ ਸਾਡੇ ਨਾਲ ਬਹੁਤ ਕੁੱਟਮਾਰ ਹੋਈ ਆ। ਜਿਹੜਾ ਟਿੱਕਰੀ ਬਾਰਡਰ ਦੇ ਕੋਲ ਬੈਰੀਗੇਟ ਲਾਇਆ ਹੋਇਆ ਸੀ ਉਹਨਾਂ ਨੇ, ਉੱਥੇ ਸਾਡੇ ਨਾਲ ਬਹੁਤ ਧੱਕਾ ਹੋਇਆ। ਆਹ ਚੀਜ਼ ਆ ਜਿਹੜੀ ਪੁਲਿਸ ਵਾਲਿਆਂ ਨੇ ਡੰਡੇ ਮਾਰ ਮਾਰ ਕੇ ਸਜਾਤੀ ਸੀ। 4 ਦਿਨ ਰੋਟੀ ਨਹੀਂ ਖਾਈ ਗਈ ਸੀ ਮੇਰੇ ਕੋਲੋਂ, ਨਾ ਕਿ ਪਾਣੀ ਪੀਤਾ ਗਿਆ ਸੀ, ਨਾ ਪਾਣੀ ਪੀਆ ਗਿਆ, ਨਾ ਰੋਟੀ ਖਾਈ ਗਈ। ਯਾਨੀ ਕਿ ਫਿਰ ਵੀ ਅਸੀਂ ਹੌਸਲੇ ਨਾਲ ਉੱਥੇ ਡਟੇ ਰਹੇ। ਫਿਰ ਵੀ ਅਸੀਂ ਫੋਨ ਕਰਕੇ ਕਹਿੰਦੇ ਸੀ ਵੀ ਆ ਜਾਓ, ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਕਿਆ ਹੋਵੇਗਾ, ਵੱਧ ਤੇ ਵੱਧ ਮਾਰ ਦੇਂਗੇ, ਹੋਰ ਤੋਂ ਕੁਛ ਕਰਨੇ ਤੇ ਗਏ। ਕੁੱਟ ਲੈ, ਕੁੱਟ ਤੋਂ ਵੈਸੇ ਵੀ ਘਰ ਕਾ ਹੀ ਖਾਂਦੇ ਆਏ ਆ ਇਬ ਤੱਕ। ਅੱਜ 24 ਸਾਲ ਦਾ ਹੋ ਗਿਆ ਜੀ, ਇਬ ਤੱਕ ਕੁੱਟ ਖਾਂਦੇ ਖਾਂਦੇ ਐਡੇ ਬੜੇ ਹੋਏ ਆ। ਕਿਆ ਹੋ ਗਿਆ ਜੇ ਪੁਲਿਸ ਵਾਲਿਆਂ ਨੇ ਕੁੱਟ ਵੀ ਲਈ, ਕੋਈ ਚੱਕਰ ਨਹੀਂ ਹੈ ਜੀ।
ਨਹੀਂ, ਪਰ ਜਸਮੀਤ, ਘਰਦਿਆਂ ਦੀ ਕੁੱਟ ਦਾ ਤੇ ਪੁੱਠੇ ਲਟਕਾ ਕੇ ਕੁੱਟਣ 'ਚ ਫਰਕ ਹੁੰਦਾ।
ਨਹੀਂ, ਕੋਈ ਅਸਰ ਨਹੀਂ ਹੈ ਵੈਸੇ ਕੁੱਟ ਕਾ तो। क्या होगा, ਹੱਦ ਤੇ ਮਾਰ ਲੇਂਗੀ, ਮਾਰ ਕਾ तो ਮਾਨੂੰ ਰੋਕ ਸਕਾ, ਕੁੱਟ ਤੇ तो हम ਪਿੱਛਾ ਹਟਣੇ ਵਾਲੇ ਹੈ ਨਹੀਂ ਹੈ ਜੀ। ਦੇਖੋ, ਹਾਂ, ਮਰ ਗਏ ਉਹ ਅਲੱਗ ਅਲੱਗ ਬਾਤ ਆ, ਬਟ ਹਮ ਕਦੀ ਵੀ ਕੁੱਟ ਇਸ ਤਰ੍ਹਾਂ Navdeep ਬਾਈ ਫੜਿਆ ਜੇਲ੍ਹ ਮਾ, ਪੁਲਿਸ ਡਰਾ ਰਹੀ ਸੀ ਸਭ ਨੂੰ ਵੀ ਹਾਂ ਉਸ ਪਾ ਇਤਨਾ ਤਸ਼ੱਦਦ ਕਰਿਆ ਜਾ ਰਿਹਾ, ਚੱਡੇ ਪਾੜੇ ਗਏ, ਬਰਫ਼ ਕੇ ਪਾਣੀ ਮਾ ਡਬੋਇਆ ਗਿਆ ਉਸਨੂੰ, ਵੀ ਨੌਜਵਾਨ ਡਰਾਂਗੇ। ਵੀ ਨੌਜਵਾਨ ਇਸ ਚੀਜ਼ ਤੇ ਨਹੀਂ ਡਰਦੇ ਹੈ, ਨੌਜਵਾਨ ਡਰਾਂ ਆਪਣੀ ਜ਼ਮੀਨ ਖੋਣੇ ਤੇ। ਹਮ ਆਪਣੀ ਜ਼ਮੀਨ ਪਿੱਛੇ ਲੜ ਰਹੇ ਹਾਂ, तो हम ਬੰਦਾ ਆਪਣੀ ਜ਼ਮੀਨ ਪਿੱਛੇ ਜੇ ਮਰ ਵੀ ਗਿਆ ਕੋਈ ਚੱਕਰ ਨਹੀਂ ਹੈ, ਵੀ ਹਮ ਮਰਨਾ ਵੀ ਆਪਣੀ ਜ਼ਮੀਨ ਪਿੱਛੇ ਕਬੂਲ ਕਰਾਂਗੇ, ਹਮ ਮਰ ਵੀ ਸਕਾਂ ਆਪਣੀ ਜ਼ਮੀਨ ਪਿੱਛੇ। ਕੁੱਟ ਤਾਂ ਛੋਟੀ ਸੀ ਬਾਤ ਆ ਜੀ, ਕੁੱਟ ਦਾ ਤਾਂ ਕੋਈ ਅਸਰ ਹੈ ਨਹੀਂ ਕਿਸੇ ਨੂੰ ਵੀ, ਨਾ Navdeep ਬਾਈ ਨੂੰ ਵੀ ਆ। ਤੁਸੀਂ Navdeep ਨੂੰ ਦੇਖਿਆ ਹੀ ਹੋਣਾ ਅੱਜ ਚੜ੍ਹਦੀ ਕਲਾ 'ਚ ਆ, ਅਸੀਂ ਵੀ ਚੜ੍ਹਦੀ ਕਲਾ 'ਚ ਆ।
ਚੜ੍ਹਦੀ ਕਲਾ।
ਕੁੱਟ ਯਾਨੀ ਕਿ 2020 ਤੋਂ ਅਸੀਂ ਕੁੱਟ ਖਾਂਦੇ ਹੀ ਆ ਰਹੇ ਹਾਂ ਪੁਲਿਸ ਕੋਲੋਂ। ਸਰਕਾਰ ਨੇ ਵੀ ਬਹੁਤ ਹਲੇ ਵੀ ਮੈਂ ਨਹੀਂ ਕਹਿੰਦਾ, ਅਸੀਂ ਜਦੋਂ ਅੰਦੋਲਨ ਚੱਲਿਆ ਸੀ ਆ 3 ਮਹੀਨੇ, 3.5 ਮਹੀਨੇ ਘਰੇ ਨਹੀਂ ਜਾਣ ਦਿੱਤਾ ਸਾਨੂੰ। ਹਰਿਆਣਾ ਐਂਟਰ ਹੁੰਦੇ ਹੀ ਪੁਲਿਸ ਪਿੱਛੇ ਲੱਗ ਜਾਂਦੀ ਸੀ। ਹਾਂਜੀ, ਅਸੀਂ ਇੱਥੇ ਅੰਦੋਲਨ 'ਚ ਹੀ ਰਹੇ ਹਾਂ ਪੰਜਾਬ 'ਚ ਹੀ 3.5 ਮਹੀਨੇ। ਯਾਨੀ ਕਿ ਹਰਿਆਣਾ ਕੋਈ ਵੀ ਜਾਂਦਾ ਸੀ, ਚਾਹੇ ਮੈਂ ਜਾਂਦਾ ਸੀ, ਕੋਈ ਵੀ ਜਾਂਦਾ ਸੀ ਸਾਡੀ ਯੂਨੀਅਨ ਦਾ, ਉਹਦੇ ਪਿੱਛੇ ਪੁਲਿਸ ਲੱਗ ਜਾਂਦੀ ਸੀ।
ਅੱਛਾ ਜਸਮੀਤ, ਜਦੋਂ ਫਿਰ ਤੁਸੀਂ ਕਿਹਾ ਕਿ ਜਦੋਂ 2020 ਦੇ ਅੰਦੋਲਨ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਛੋਟੀਆਂ ਮੀਟਿੰਗਾਂ ਹੋਈਆਂ ਕਰਨੀਆਂ ਹੁੰਦੀਆਂ ਸੀਗੀਆਂ, ਉਦੋਂ ਤੁਸੀਂ ਕਿਹਾ ਕਿ ਤੁਸੀਂ ਪ੍ਰਭਾਵਿਤ ਹੋਏ, ਫਿਰ ਅਸਲ ਸ਼ੁਰੂਆਤ ਜਿਹੜੀ ਦਿੱਲੀ ਦੇ ਅੰਦੋਲਨ ਤੋਂ ਹੁੰਦੀ ਹੈ 2020 ਵਾਲੇ ਤੋਂ।
ਹਾਂਜੀ, ਦਿੱਲੀ ਦੇ ਅੰਦੋਲਨ ਤੋਂ ਵੀ ਹੁੰਦੀ ਹੈ ਤੇ ਨਾਲੇ ਥੋੜ੍ਹਾ ਜਿਹਾ ਉੱਥੋਂ ਵੀ ਲੱਗਿਆ ਪਤਾ, ਪਿੰਡਾਂ 'ਚ ਜਾਂਦੇ ਸੀ ਪ੍ਰੋਗਰਾਮ ਕਰਨ, ਬਜ਼ੁਰਗ ਸੀ ਜਿਹੜੇ, ਅਸੀਂ ਬਾਹਾਂ ਪਕੜ ਪਕੜ ਕੇ ਲਿਆਂਦੇ ਸੀ, ਉਹਨਾਂ ਦੇ ਕੱਖ ਕੁਤਰਦੇ ਸੀ। ਉਹ ਕਹਿੰਦੇ ਸੀ ਵੀ ਅਸੀਂ ਕੱਖ ਕੁਤਰੇ ਹਾਂ। ਅਸੀਂ ਕਹਿੰਦੇ ਸੀ ਬਾਪੂ ਤੁਸੀਂ ਮੀਟਿੰਗ 'ਚ ਜਾ ਕੇ ਬੈਠੋ, ਕੱਖ ਅਸੀਂ ਕੁਤਰਾਂਗੇ। ਅਸੀਂ ਕੱਖ ਕੁਤਰੇ ਹਾਂ।
ਉਹਨਾਂ ਨੂੰ ਮੀਟਿੰਗ 'ਚ ਬਿਠਾਇਆ ਜਾ ਕੇ। ਯਾਨੀ ਕਿ ਲੋਕਾਂ ਦੇ ਪਿੰਡਾਂ 'ਚ ਜਾ ਜਾ ਕੇ ਵੀ ਅਸੀਂ ਉਹਨਾਂ ਦਾ ਕੰਮ ਕੀਤਾ, ਬਜ਼ੁਰਗਾਂ ਨੂੰ ਮੀਟਿੰਗ 'ਚ ਬਿਠਾਇਆ ਵੀ ਤੁਸੀਂ ਉਹ ਸੁਣੋ ਵੀ ਅਸੀਂ ਤਾਂ ਰੋਜ਼ ਫਿਰ ਰਹੇ ਹਾਂ ਪਿੰਡਾਂ 'ਚ, ਪ੍ਰੋਗਰਾਮ ਕਰ ਰਹੇ ਹਾਂ, ਵੀ ਤੁਹਾਡਾ ਕੰਮ ਅਸੀਂ ਕਰ ਲੈਂਦੇ, 10 ਮਿੰਟ ਦਾ ਹੈਗਾ ਆ ਜਿਹੜਾ, ਵੀ ਤੁਸੀਂ ਮੀਟਿੰਗ ਜਾ ਕੇ ਸੁਣੋ। ਤੇ ਉੱਥੇ ਵੀ ਲੋਕ ਕਹਿੰਦੇ ਸੀ ਵੀ ਹਾਂ ਇਹ ਤਾਂ ਕੁਛ ਨਹੀਂ, ਐਵੇਂ ਹੀ ਫਿਰ ਰਹੇ ਆ। ਪਰ ਲੋਕਾਂ ਨੂੰ ਤਾਂ ਫਿਰ ਪਤਾ ਚੱਲਿਆ ਨਹੀਂ ਜਦੋਂ ਦਿੱਲੀ ਅੰਦੋਲਨ ਚੱਲਿਆ ਵੀ ਹਾਂ ਸਾਡੇ ਨਾਲ ਕੀ ਹੋ ਗਿਆ। ਉਸ ਤੋਂ ਬਾਅਦ ਠੋਕਰ ਲੱਗੀ ਆ ਤਾਂ ਅੱਜ ਜਾ ਕੇ ਉੱਥੋਂ ਵੀ ਅਸੀਂ ਉੱਠਣਾ ਨਹੀਂ ਚਾਹੀਦਾ ਸੀ ਵੈਸੇ, ਪੰਜ ਯਾਨੀ ਕਿ ਉੱਥੇ ਹੋਰ ਤੱਕ ਬੈਠ ਜਾਂਦੇ 2-3 ਮਹੀਨੇ, ਆਪਾਂ ਨੂੰ ਪੂਰੇ ਗਰੰਟੀ ਕਾਨੂੰਨ ਮਿਲ ਜਾਂਦੇ ਸੀ, ਤਾਂ ਆਹ ਅੰਦੋਲਨ ਕਰਨਾ ਨਹੀਂ ਪੈਣਾ ਸੀ। ਤਾਂ ਆਹ ਵੀ ਅੰਦੋਲਨ ਸਾਨੂੰ ਮਜਬੂਰੀ 'ਚ ਕਰਨਾ ਪਿਆ ਹੈ। MSP ਦੇ ਨਹੀਂ ਰਹੀ ਸਰਕਾਰ, ਬਸ ਧੱਕਾਸ਼ਾਹੀ ਕਰ ਰਹੀ ਆ। ਮਰਡਰ ਕਰਿਆ ਗਿਆ ਕਿਸੇ ਨੇ, ਨਾ ਮੈਂ ਕਤਲ ਕਰਿਆ ਜੀ, ਨਾ Navdeep ਨੇ ਕਰਿਆ, ਕਿਸੇ ਨੇ ਨਹੀਂ ਕੋਈ, ਨਾ ਰੇਪ ਕਾ ਕੇਸ ਕਿਸੇ ਦਾ, ਨਾ ਕੋਈ ਲੜਾਈ ਦਾ ਕੇਸ, ਬਸ ਇੱਕ ਆਪਣੀ ਜ਼ਮੀਨ ਬਚਾ ਰਹੇ ਹਾਂ, ਹੋਰ ਕੁਛ ਤਾਂ ਨਹੀਂ ਕਰ ਰਹੇ ਜੀ।
ਅੱਛਾ ਜਸਮੀਤ, ਫਿਰ ਉੱਥੇ ਦਿੱਲੀ ਵੀ ਪੂਰਾ ਟਾਈਮ ਰਹੇ ਜਿੰਨਾ ਚਿਰ ਅੰਦੋਲਨ ਚੱਲਿਆ?
ਹਾਂਜੀ, ਉੱਦਣ ਆਏ ਅਸੀਂ, ਜਿੱਦਣ ਉੱਥੋਂ ਮੋਰਚਾ ਉੱਠਿਆ ਉੱਦਣ ਆਏ ਆ, ਪੂਰਾ ਸਾਲ ਘਰ ਨਹੀਂ ਆਏ ਜੀ। ਜਿੰਨੇ ਦਿਨ ਅੰਦੋਲਨ ਰਿਹਾ ਅਸੀਂ ਉਹਨਾਂ ਦਿਨ ਉੱਥੇ ਟੈਂਟ 'ਚ ਸੌਣਾ, ਟੈਂਟ 'ਚ ਹੀ ਬਹਿਣਾ, ਉੱਥੇ ਹੀ ਨਹਾਉਣਾ ਬਾਹਰ, ਸਾਰਾ ਕੁਝ ਉੱਥੇ ਹੀ, ਘਰੇ ਨਹੀਂ ਆਏ ਜੀ ਸਾਲ ਪੂਰਾ। ਜਿੰਨਾ ਤੱਕ ਅੰਦੋਲਨ ਰਿਹਾ ਉਹਨਾਂ ਤੱਕ ਅਸੀਂ ਉੱਥੇ ਹੀ ਰਹੇ।
ਉਸ ਤੋਂ ਬਾਅਦ ਜਿੱਥੇ ਮੇਨ ਤੁਹਾਡੀ ਗੱਲ ਆਉਂਦੀ ਆ, ਜਦੋਂ ਅਸਲ ਦੇ ਵਿੱਚ ਜਦੋਂ ਤੁਹਾਡੇ ਤੇ ਪੁਲਿਸ ਦਾ ਤਸ਼ੱਦਦ ਹੁੰਦਾ, ਚੰਡੀਗੜ੍ਹ ਦੇ ਵਿੱਚ ਇੱਕ ਧਰਨਾ ਰੱਖਿਆ ਗਿਆ ਸੀ, ਉਦੋਂ ਹਰਿਆਣੇ ਦੇ ਕਿਸਾਨ ਤੇ ਪੰਜਾਬ ਦੇ ਕਿਸਾਨ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਣੇ ਸੀ ਤੇ ਤੁਸੀਂ ਉਧਰੋਂ ਟਰੈਕਟਰ ਲੈ ਕੇ ਆਉਂਦੇ ਹੋ ਤਾਂ ਤੁਹਾਨੂੰ ਪੁਲਿਸ ਰੋਕਦੀ ਆ, ਪਰ ਫਿਰ ਵੀ ਕਿਵੇਂ ਨਾ ਕਿਵੇਂ ਰੋਕਾਂ ਬਹੁਤ ਸਾਰੀਆਂ ਤੋੜ ਕੇ ਤੁਸੀਂ ਚਕਮਾ ਪੁਲਿਸ ਨੂੰ ਦੇ ਕੇ ਤੁਸੀਂ ਕਾਫੀ ਹੱਦ ਤੱਕ ਨੇੜੇ ਪਹੁੰਚਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ, ਪਰ ਤੁਹਾਨੂੰ ਫੜ ਲਿਆ ਗਿਆ। ਉਹ ਕਹਾਣੀ ਦੱਸੋ ਪੂਰੀ।
ਤਾਂ ਅਸੀਂ ਘਰੋਂ ਚੱਲੇ 6-7 ਵਜੇ ਸਵੇਰ ਦੇ, ਤਾਂ ਮਟੇੜੀ ਜਾ ਕੇ ਰੋਡ ਹਾਈਵੇ ਤੇ ਖੜ ਗਏ। Navdeep ਦਾ ਟਰੈਕਟਰ ਸੀ, ਮੈਂ ਸੀ, 2-3 ਟਰੈਕਟਰ ਹੋਰ ਸੀ। ਤਾਂ ਪੁਲਿਸ ਆ ਗਈ ਉੱਥੇ, ਪੁਲਿਸ ਆ ਕੇ ਮਾਰ ਪਿੱਟ ਲੱਗੀ, ਸਾਰੇ ਚਲੇ ਗਏ, ਮੇਰਾ ਟਰੈਕਟਰ ਸਟਾਰਟ ਨਾ ਹੋਏ। ਤਾਂ ਮੇਰੇ ਕੁੱਟ ਪੈ ਗਈ, ਮੇਰਾ ਟਰੈਕਟਰ ਬਾਅਦ ਚ ਸਟਾਰਟ ਹੋ ਗਿਆ, ਕੁੱਟ ਪੈ ਗਏ। ਥੋੜੀ ਦੂਰ ਜਾ ਕੇ 2-3 ਕਿਲੋਮੀਟਰ ਉੱਥੇ ਅਸੀਂ ਫੇਰ ਖੜ ਗਏ ਜਾ ਕੇ, ਤਾਂ ਫੇਰ ਪੁਲਿਸ ਆ ਗਈ ਉੱਥੇ। ਪੁਲਿਸ ਵਾਲਿਆਂ ਨੇ ਮਾਵਾਂ ਦੀ ਗਾਲਾਂ ਕੱਢੀਆਂ, ਭੈਣਾਂ ਦੀਆਂ ਗਾਲਾਂ ਕੱਢੀਆਂ, ਸਾਰੀਆਂ ਕੁਛ ਕੀਤਾ। ਤਾਂ ਫੇਰ ਮੈਨੂੰ ਕੁੱਟ ਪਈ ਆ, ਟਰੈਕਟਰ ਮੇਰਾ ਫੇਰ ਨਾ ਸਟਾਰਟ ਹੋਵੇ, ਕੁੱਟ ਪੈ ਗਈ ਐਨ, ਡੰਡੇ ਡੁੰਡੇ ਲੱਗ ਗਏ, ਫੇਰ ਟਰੈਕਟਰ ਸਟਾਰਟ ਹੋ ਗਿਆ। ਫਿਰ ਪੁਲਿਸ ਵਾਲੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ, ਫੇਰ ਕਿਹਾ ਸੀ ਵੀ ਹਾਂ ਹੁਣ ਆ ਜਾਓ, ਹੁਣ ਫੜ ਲਓ ਸਾਨੂੰ। ਫਿਰ ਉੱਥੋਂ ਟਰੈਕਟਰ ਭਜਾਇਆ ਸੀ ਚੰਡੀਗੜ੍ਹ ਰੋਡ ਤੱਕ, ਯਾਨੀ ਕਿ ਟਰੈਕਟਰ ਹਰਿਆਣਾ ਤੋਂ ਪੰਜਾਬ 'ਚ ਵੜਿਆ। ਰਾਹ 'ਚ ਬਹੁਤ ਹੀ ਮੁਸ਼ਕਿਲ ਆਈ ਆ ਸਾਨੂੰ, 4 ਵਾਰ ਟਰੈਕਟਰ ਪਲਟਣੇ ਤੇ ਬਚਿਆ। ਜਦ ਫੁੱਟਵਾੜ ਕੇ ਉਧਰਲੀ ਪਾਸਾ ਟਪਾਣਾ ਥਾ ਨਾ ਟਰੈਕਟਰ, तो बस उन्होंने इतनी स्पीड में होया करता ट्रैक्टर। इब आप देखो गड्डी के अग्गा अचानक कोई चीज आ जा तो बंदे का 50% एक्सीडेंट होना बना जी। तो आप देख ट्रैक्टर तो बहुत ही, गड्डी तो रुक भी जाए ट्रैक्टर रुकता नहीं है, तो बड़ी मुश्किल ते कंट्रोल करया। वो तो बाबे नानक की मेहर है जी, जो कंट्रोल हो गया, जो इधरले पासा भी टप गया। ਆਪਾਂ ਕੁਛ ਨਹੀਂ ਕਰੇ ਜੀ, ਆਪਾਂ ਸਿੱਧਾ ਦੇਖੀ ਗਏ। ਮਹਾਰਾਜ ਕੀ ਕਿਰਪਾ ਤੇ ਇੱਕ ਵੀ ਨਾ ਖਰੋਚ ਆਈ ਆ।
ਮੈਂ ਜੀ ਬਲਾਣਾ ਆ ਕੇ ਉੱਥੇ ਆ ਕੇ ਟਰੈਕਟਰ ਪਲਟਣੋਂ ਬਚਿਆ ਮੇਰਾ, ਤੇ ਫਿਰ ਸ਼ੰਭੂ ਤੋਂ ਯਾਨੀ ਕਿ ਚੰਡੀਗੜ੍ਹ ਤੋਂ ਪਹਿਲਾਂ ਉੱਥੇ ਆਉਣ ਤੋਂ ਪਲਟਣ ਤੋਂ ਬਚਿਆ ਟਰੈਕਟਰ, ਯਾਨੀ ਕਿ ਤਿੰਨ ਵਾਰ ਟਰੈਕਟਰ ਪਲਟਣ ਤੋਂ ਬਚਿਆ ਆ। ਫਿਰ ਵੀ ਪੁਲਿਸ ਵਾਲਿਆਂ ਨੇ ਉੱਥੇ ਚੰਡੀਗੜ੍ਹ ਅਸੀਂ ਇੱਥੇ ਚੰਡੀਗੜ੍ਹ ਰੋਡ 'ਤੇ ਚੜ੍ਹ ਕੇ ਰੁਕ ਗਿਆ ਟਰੈਕਟਰ, ਐਲਟੋ ਵਾਲਾ ਵੀਰ ਆ ਗਿਆ ਅੱਗੇ ਤੇ ਰੋਕ ਲਿਆ, ਕਿਉਂ ਨੁਕਸਾਨ ਕਰਨਾ ਕਿਸੇ ਦਾ। ਤਾਂ ਫਿਰ ਉੱਤੋਂ ਮੈਨੂੰ ਪੁਲਿਸ ਨੇ ਤਾਰ ਲਿਆ ਟਰੈਕਟਰ ਤੋਂ ਫੜ ਕੇ, ਤਾਂ ਬੱਸ 'ਚ ਲੈ ਗਏ। ਚਲੋ ਜਿਨ੍ਹਾਂ ਨੇ ਮੈਨੂੰ ਰੋਕਿਆ ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ। ਜਿਹੜੀ ਪਿੱਛੇ ਪੁਲਿਸ ਆ ਰਹੀ ਸੀ, ਪੰਜ ਜਿਪਸੀਆਂ, ਇੱਕ ਹਰਿਆਣਾ ਰੋਡਵੇਜ ਬੱਸ, ਉਹਨਾਂ ਨੇ ਉਹ ਸਾਰੇ ਦੇ ਸਾਰੇ ਬੱਸ ਦੇ ਅੰਦਰ ਆ ਗਏ। ਉਹਨਾਂ ਨੇ ਮੇਰੀ ਪੱਗ ਵੀ ਖੋਲ੍ਹੀ, ਮੈਨੂੰ ਬਾਲ ਫੜ ਕੇ ਮੈਨੂੰ ਕੁੱਟਿਆ, ਲੱਤਾਂ ਮਾਰੀਆਂ, ਮੇਰੇ ਸਿਰ 'ਚ ਵੀ ਤਿੰਨ ਡੰਡੇ ਤੋੜੇ ਪੁਲਿਸ ਵਾਲਿਆਂ ਨੇ ਮਾਰ ਕੇ। ਹਾਂਜੀ, ਤੇ ਪਿੱਛੇ ਵੀ ਬਹੁਤ ਕਟਾਈ ਹੋਈ ਆ, ਯਾਨੀ ਕਿ ਆਹ ਚੀਜ਼ ਮੇਰੀ ਹੁਣ ਵੀ ਦੁਖਦੀ ਆ ਬਾਈ, ਹੁਣ ਵੀ ਦੁਖੀ ਰਹੀ ਆ ਥੋੜ੍ਹੀ ਜਿਹੀ। ਤਾਂ ਤੁਸੀਂ ਦੇਖ ਲਓ ਪੁਲਿਸ ਵਾਲਿਆਂ ਨੇ, ਮੈਂ ਸੀਟ 'ਤੇ ਬੈਠਿਆ ਸੀ, ਬਾਲ ਫੜ ਕੇ ਮੈਨੂੰ ਉੱਧਰਲੀ ਸੀਟ 'ਤੇ ਭਗਾ ਕੇ ਮਾਰਿਆ ਸੀ ਪੁਲਿਸ ਵਾਲਿਆਂ ਨੇ।
ਬੱਸ ਦੇ ਵਿੱਚੋਂ? ਅੱਛਾ, ਤੁਸੀਂ ਕਹਿੰਦੇ ਹੋ ਕਿ ਤਿੰਨ ਡੰਡੇ ਤੁਹਾਡੇ ਸਿਰ ਤੇ ਤੋੜੇ ਮਾਰ ਗਏ?
'ਚ ਵੀ ਤੋੜੇ ਤਿੰਨ ਡੰਡੇ ਮਾਰ ਕੇ, ਤੇ ਉਹਨਾਂ ਦੀ ਪਲਾਸਟਿਕ ਦੀ ਜਿਹੜੀ ਸੋਟੀ ਹੁੰਦੀ ਆ ਉਹਦੀ ਵੀ ਬਹੁਤ ਸੱਟ ਲੱਗਦੀ ਆ, ਉਹਦੇ ਨਾਲ ਵੀ ਬਹੁਤ ਕੁੱਟਿਆ ਮੈਨੂੰ। ਜਿਹੜੀ ਲੱਕੜੀ ਦੀ ਆ ਉਹ ਤਾਂ ਟੁੱਟ ਗਈ ਸੀ, ਉਹ ਨਹੀਂ ਟੁੱਟੀ, ਪਰ ਪਲਾਸਟਿਕ ਵਾਲੀ ਬਹੁਤ ਜ਼ਿਆਦਾ ਕਟਾਈ ਉਹਨੇ ਲੱਤਾਂ ਮਾਰ, ਉਹਨਾਂ ਦੇ ਬੂਟ ਵੀ ਕੁਛ ਪੱਥਰ ਵਰਗੇ ਹੀ ਹੁੰਦੇ ਆ, ਉਹਨਾਂ ਨਾਲ ਉਹ ਬੂਟਾਂ ਨਾਲ ਯਾਨੀ ਕਿ ਜਿੱਦਾਂ ਆਪਾਂ ਫੁੱਟਬਾਲ ਨੂੰ ਨਹੀਂ ਕਿੱਕ ਮਾਰਦੇ, ਇੱਦਾਂ ਉਹਨਾਂ ਨੇ ਮੈਨੂੰ ਪੈਰ ਨਾਲ ਉਹ ਮਾਰੀ ਕਿੱਕ, ਪੇਟ 'ਚ।
ਟਿਸ਼ੂਜ਼ ਹੁੰਦੇ, ਹਾਰਡ ਹੁੰਦੇ ਆ।
ਪਰ ਪ੍ਰਾਈਵੇਟ ਥਾਂ 'ਤੇ ਵੀ ਮਾਰੀਆਂ ਲੱਤਾਂ, ਪੇਟ 'ਚ ਵੀ ਮਾਰੀਆਂ, ਢਿੱਡ 'ਚ ਵੀ ਮਾਰੀਆਂ, ਇੱਥੇ ਗਰਦਨ ਥੱਲੇ ਕਰਕੇ ਕੂਹਣੀਆਂ ਨਾਲ ਕੁੱਟਿਆ, ਕੂਹਣੀਆਂ ਨਾਲ ਆ ਤੁਸੀਂ ਦੇਖ ਲਓ, ਕੂਹਣੀ ਨਾਲ ਜੇ ਸੱਟ ਵੱਜ ਜੇ ਬਹੁਤ ਔਖਾ ਹੁੰਦਾ ਆ, ਯਾਨੀ ਕਿ ਬਹੁਤ ਜ਼ਿਆਦਾ ਸ਼ਿੱਦਤ ਹੋਈ ਸਾਡੇ ਨਾਲ ਉੱਦਣ ਵੀ।
ਜਸਮੀਤ, ਉਮਰ ਕਿੰਨੀ ਆ?
ਮੇਰੀ 24 ਸਾਲ ਦੀ ਆ ਜੀ, ਮੈਂ 24ਵਾਂ ਹੋ ਜੂ, 24ਵਾਂ ਲੱਗ ਜੂਗਾ, ਯਾਨੀ ਕਿ 24 ਦਾ ਪੂਰਾ ਹੋ ਜੂਗਾ, ਅਕਤੂਬਰ 'ਚ ਹੋ ਜੂਗਾ, 25ਵਾਂ ਲੱਗ ਜੂਗਾ ਮੈਨੂੰ।
ਇਸ ਉਮਰ ਦੇ ਵਿੱਚ ਇੰਨਾ ਤਸ਼ੱਦਦ ਸਹਿ ਲਿਆ?
ਬਸ ਜੀ ਸਹਿਣਾ ਪਊਗਾ, ਜ਼ਮੀਨ ਤਾਂ ਬਚਾਉਣੀ ਆ, ਕੋਈ ਨਾ ਜੇ ਅਸੀਂ ਵੀ ਚੁੱਪ ਕਰਕੇ ਘਰੇ ਬਹਿ ਗਏ ਫਿਰ ਜ਼ਮੀਨਾਂ ਕੌਣ ਬਚਾਊਗਾ? ਲਾ ਲਓ ਤੁਸੀਂ ਇਹ ਦੇਖ ਲਓ, ਜੇ ਅਸੀਂ ਵੀ ਆਹ ਸੋਚ ਲਏ ਵੀ ਕੀ ਫਾਇਦਾ ਲੜਨ ਦੋ, ਜਿੱਦਾਂ ਹੋਰ ਸੋਚ ਕੇ ਬੈਠੇ ਆ ਨੌਜਵਾਨ ਮੁੰਡੇ ਆ, ਮੈਨੂੰ ਮੁੰਡੇ ਕਹਿ ਦਿੰਦੇ ਆ ਵੀ ਕਿਆ ਫਾਇਦਾ, ਮਰਨਾ ਤਾਂ ਹੈ ਤੁਹਾਨੂੰ। ਮੈਂ ਕਿਹਾ ਬਈ ਕੋਈ ਬਾਤ ਨਹੀਂ, ਮਰ ਜਾਂਗੇ, ਇਹ ਮਰ ਜਾਂਗੇ, ਕੋਈ ਚੱਕਰ ਨਹੀਂ, ਨਾਮ ਤਾਂ ਹੋਵੇਗਾ ਮਰੇ ਵੀ ਹਾਂ ਹਮ ਆਪਣੀ ਜ਼ਮੀਨ ਪਿੱਛਾ ਮਰੇ ਆ, ਕਿਸਾਨੀ ਪਿੱਛਾ ਮਰੇ ਆ, ਕੋਈ ਉਹ ਤਾਂ ਨਹੀਂ ਮੇਰੇ ਲੋਫਰਗਿਰੀ ਕਰਕੇ ਪਿੱਛਾ ਮਰੇ ਆ, ਕਿਸੇ ਹੋਰ ਪਿੱਛਾ ਮਰੇ, ਲੜਾਈ ਪਿੱਛਾ ਮਰੇ ਆ, ਆਪਣੀ ਮਾਂ ਜ਼ਮੀਨ ਪਿੱਛਾ ਮਰੇ ਆ, ਉਸ ਪਿੱਛਾ ਮਰਨਾ ਬਣਾ ਵੀ ਆ ਜੀ ਆਪਣਾ।
ਅੱਛਾ, ਫਿਰ ਜਸਮੀਤ, ਜਦੋਂ ਤੁਸੀਂ ਕਿਹਾ ਕਿ ਇਧਰੋਂ ਤੁਹਾਨੂੰ ਲਿਜਾਂਦੇ ਨੇ, ਉਹ ਸਾਰੀ ਜਿਹੜੀ ਤੁਸੀਂ ਗੱਲ ਦੱਸੀ, ਬੱਸ ਦੇ ਵਿੱਚ ਹੀ ਇੰਨਾ ਕੁੱਟਮਾਰ ਬੱਸ ਦੇ ਵਿੱਚ ਹੀ ਹੋ ਜਾਂਦੀ ਹੈ ਲਿਜਾਂਦੇ ਹੋਏ ਤੁਹਾਨੂੰ?
ਹਾਂ, ਨਹੀਂ, ਬੱਸ ਖੜੀ ਸੀ, ਬੱਸ ਖੜੀ ਖੜੀ ਕੁੱਟਿਆ ਜੀ ਮੈਨੂੰ। ਰੋ ਨਾ ਕੁੱਟਦੇ ਕੁੱਟਦੇ ਮੈਨੂੰ ਹਟ ਗਏ ਸੀ, ਤਾਂ ਇੱਕ ਬਜ਼ੁਰਗ ਆਇਆ ਹੋਣਾ 32-33 ਸਾਲ ਦਾ ਹੋਣਾ, ਚਸ਼ਮੇ ਲਾਏ ਵੀ ਉਹਨਾਂ ਦੇ। ਤੇ ਉਹ ਕਹਿ ਰਿਹਾ ਵੀ ਉਹਨਾਂ ਨੇ ਮਾਂ ਦੀ ਗਾਲ ਦੇ ਕੇ ਮੈਨੂੰ ਬੋਲਿਆ ਵੀ ਆਹ ਦਿੱਲੀ ਅੰਦੋਲਨ 'ਚ ਵੀ ਆਈ ਸੀ, ਇਹਨੇ ਬੈਰੀਗੇਡ ਤੋੜੇ ਸੀ। ਉਹ ਮੈਨੂੰ ਫੇਰ ਕੁੱਟਣ ਲੱਗੇ, 15 ਮਿੰਟ ਮੈਨੂੰ ਉਹਨਾਂ ਨੇ ਫੇਰ ਕੁੱਟਿਆ ਸਾਰੇ ਜਣਿਆਂ ਨੇ। ਉਹਨੇ ਬਜ਼ੁਰਗ ਨੇ ਕਿਹਾ ਨਾ ਵੀ ਦਿੱਲੀ ਅੰਦੋਲਨ 'ਚ ਵੀ ਆਈ ਸੀ ਬੈਰੀਗੇਡ ਸਾਰੇ ਤੋੜਨ ਵਾਲਾ, ਤਾਂ ਉਹਨਾਂ ਨੇ 15 ਮਿੰਟ ਮੈਨੂੰ ਫੇਰ ਕੁੱਟਿਆ।
ਅੱਛਾ, ਦਿੱਲੀ ਬੈਰੀਕੇਡ ਜਦੋਂ ਦਿੱਲੀ ਤੁਸੀਂ ਜਾਂਦੇ ਹੋ ਪਹਿਲੇ ਅੰਦੋਲਨ ਦੇ ਵਿੱਚ, ਉਹ ਬੈਰੀਕੇਡ ਸਾਰੇ ਤੁਹਾਡੇ ਟਰੈਕਟਰ ਨਾਲ ਹੀ ਟੁੱਟਦੇ ਨੇ? ਉਹ ਜਿਹੜੇ ਟਰੈਕਟਰ ਤੇ ਲਿਖਿਆ ਆ ਬੈਰੀਕੇਡ ਬ੍ਰੇਕਿੰਗ ਬॉय, ਉਹ ਤੁਹਾਡਾ ਟਰੈਕਟਰ ਆ ਉਹ?
ਹਾਂਜੀ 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 ਹਾਂਜੀ, ਉਹ ਆਪਣਾ ਹੀ ਟਰੈਕਟਰ ਹੈ, ਉਸੇ ਨਾਲ ਹੀ ਸਾਰੇ ਬੈਰੀਗੇਡ। ਪਹਿਲਾਂ ਮੋੜੇ ਦਾ ਜਿਹੜਾ ਬੈਰੀਗੇਡ ਆ ਉਹ ਆਪਾਂ ਤੋੜਿਆ ਪਿੱਕੇ ਨਾਲ, ਇਸੀ ਜੋ ਪਿੱਕਾ ਆ ਉਹ ਜਿਹੜਾ ਸ਼ੁਰੂ ਤੋਂ ਹੀ ਅੰਦੋਲਨ 'ਚ ਚੱਲ ਰਿਹਾ, ਉਹਦੇ ਨਾਲ ਤੋੜਿਆ ਆਪਾਂ ਪਹਿਲਾ ਬੈਰੀਗੇਡ। ਬਾਕੀ ਸਾਰੇ ਬੈਰੀਗੇਡ ਮੋੜੇ ਤੋਂ ਅੱਗੇ ਟੱਪ ਗਏ, ਸਾਰੇ ਬੈਰੀਗੇਡ ਆਪਾਂ ਦਿੱਲੀ ਤੱਕ ਉਸੇ ਟਰੈਕਟਰ ਨਾਲ ਤੋੜੇ ਆ ਜੀ। ਟਰੈਕਟਰ ਵੀ ਸਾਰਾ ਟੁੱਟ ਗਿਆ ਸੀ, ਟਾਇਰ ਵੀ ਸਾਰੇ ਨਵੇਂ ਨਵੇਂ ਟਾਇਰ ਸੀ, ਸਾਰੇ ਘਸਾਤੇ ਸੀ ਦਿੱਲੀ ਤੱਕ ਜਾਂਦੇ ਜਾਂਦੇ ਹੀ। ਨਵੇਂ ਟਾਇਰ ਦਿੱਲੀ ਤੱਕ ਸਾਰੇ ਘਸਾਤੇ ਸੀ।
ਆਉਣ ਜਾਣ ਲੱਗਿਆ ਰਿਹਾ?
ਆਉਣ ਜਾਣ ਬਸ, ਜਾਣ ਜਾਣ ਚ ਟਾਇਰ ਘਸ ਗਏ ਸਾਰੇ। ਹਲੇ ਆਉਣਾ ਤੇ ਚਲੋ ਆਉਣ ਚ ਕੀ ਘਸਣਾ ਟਾਇਰਾਂ ਨੇ, ਪਰ ਜਾਣ ਜਾਣ ਚ ਘਸ ਗਏ ਟਾਇਰ ਸਾਰੇ।
ਕਿਉਂਕਿ ਉੱਥੇ ਫਿਰ ਟਕਰਾਅ ਬਹੁਤ ਹੋਇਆ, ਬੈਰੀ ਬੂਰੀਗੇਡ ਖਿੱਚੇ ਜਦੋਂ?
ਟਿੱਪਰ ਖਿੱਚਣੇ, ਜ਼ੋਰ ਲੱਗਣਾ, ਟਰੈਕਟਰ ਨੇ ਸਲਿੱਪ ਮਾਰਨਾ, ਉਸਕੀ ਫਿਰ ਜਿਹੜੀ ਆਪਣੀ ਰਬੜ ਆ ਉਹ ਘਸ ਘਸ ਕੇ ਨੀਚੇ ਗਿਰਨੀ, ਯਾਨੀ ਕਿ ਟਾਇਰ ਬਿਲਕੁਲ ਗੰਜੇ ਕਰਦੀ ਤੇ ਪਲੇਨ ਬਿਲਕੁਲ। ਪੱਥਰ ਖਿੱਚਣੇ, ਪੱਥਰ ਵੀ ਬਹੁਤ ਬੜੇ ਬੜੇ ਪੱਥਰ ਤੇ, ਮੈਂ ਨਹੀਂ ਕਹਿੰਦਾ ਦੋ ਮੰਜੇ ਨਿਕਲਦੇ, ਐਡਾ ਵੱਡਾ ਪੱਥਰ ਹੋਣਾ, ਬਹੁਤ ਭਾਰੀ ਸੀ। ਹਾਂਜੀ, ਟਰੈਕਟਰ ਖੜਾ ਹੋ ਕੇ ਜਾਂਦਾ ਸੀ, ਸਲਿੱਪ ਮਾਰ ਕੇ ਟਰੈਕਟਰ ਜਾਂਦਾ ਸੀ, ਤਾਂ ਟਾਇਰ ਘਸੀ ਗਏ, ਟਰੈਕਟਰ ਆਪਣਾ ਟੁੱਟੀ ਗਿਆ।
ਜਦੋਂ ਫਿਰ ਅੱਗੇ ਜਾਂਦੇ ਸੀ ਪੁਲਿਸ ਵੀ ਰੋਕਦੀ ਸੀ, ਡਾਂਗਾਂ ਤੁਹਾਡੇ ਵੀ ਵੱਜਦੀਆਂ ਸੀ ਸੋਟੀਆਂ, ਟਰੈਕਟਰ ਤੇ ਵੀ ਉਹ ਮਾਰਦੇ ਮੂਰਦੇ ਰਹੇ ਮੇਰਾ ਖਿਆਲ ਆ, ਤੇ ਉਹ ਟਰੈਕਟਰ ਦਾ ਵੀ ਨੁਕਸਾਨ ਹੋਇਆ?
ਹਾਂਜੀ, ਟਰੈਕਟਰ ਦਾ ਵੀ ਤਿਰੰਗਾ ਲਾਇਆ ਹੋਇਆ ਸੀ ਟਰੈਕਟਰ ਦੇ ਸ਼ੋਅ ਦੇ ਉੱਤੇ, ਤਿਰੰਗਾ ਟੇਪ ਮਾਰ ਕੇ ਨਾ ਪੂਰੀ ਸ਼ੋਅ ਦੇ ਉੱਤੇ ਤਿਰੰਗਾ ਟੇਪ ਨਾਲ ਲਪੇਟਿਆ ਹੋਇਆ ਸੀ, ਤਾਂ ਪੁਲਿਸ ਨੇ ਤਿਰੰਗੇ ਤੇ ਵੀ ਸੋਟੀਆਂ ਮਾਰੀਆਂ। ਹੁਣ ਤੁਸੀਂ ਦੇਖ ਲਓ, ਚਲੋ ਕਹਿ ਦਿੰਦੀ ਆ ਪੁਲਿਸ ਵੀ ਅਸੀਂ ਦੇਸ਼ ਦਰੋਹੀ ਆ, ਹੁਣ ਤੁਸੀਂ ਦੇਖੋ ਵੀ ਕੌਣ ਦੇਸ਼ ਦਰੋਹੀ ਆ। ਸਰਕਾਰ ਖੁਦ ਆਪਣੇ ਦੇਸ਼ ਕੇ ਝੰਡੇ ਵਾ ਸੋਟੀਆਂ ਮਾਰ ਰਹੀ ਆ, ਇਬ ਆਪ ਬਤਾਓ ਕੌਣ ਦੇਸ਼ ਦਰੋਹੀ ਆ, ਹਮ ਜਾਂ ਸਰਕਾਰ? ਟਰੈਕਟਰ ਵੀ ਸਾਰਾ ਤੋੜ ਦਿਆ ਤਾ ਜੀ, ਟਾਇਰ ਵੀ ਸਾਰੇ ਖਤਮ ਹੋ ਗਏ ਤੇ ਮੇਰਾ ਵੀ ਬਹੁਤ ਸੱਟਾਂ ਹੋਈਆਂ, 4-5 ਦਿਨ ਰੋਟੀ ਨਹੀਂ ਖਾਈ ਗਈ, ਪਾਣੀ ਨਹੀਂ ਪੀਆ ਗਿਆ, ਸੋਇਆ ਨਹੀਂ ਜਾਏ ਕਰਦਾ ਰਾਤ ਨੂੰ, ਪੇਟ ਪੀਣ ਮਾਰੇ ਪੇਨ ਹੋਏ ਕਰਾਦੀ ਬਹੁਤ, ਜੀ ਕਰੇ ਕਰਦਾ ਵੀ ਘਰਾਂ ਆ ਜਾ, ਫੋਨ ਕਰੇ ਕਰਾਂ ਦੇ ਘਰ ਕੇ ਵੀ ਘਰਾਂ ਆ ਜਾ, ਪਰ ਦਿਲ ਨਹੀਂ ਮੰਨੇ ਕਰਦਾ ਵੀ ਹਾਂ ਜਾਣਾ ਨਹੀਂ ਆ, ਕੋਈ ਚੱਕਰ ਨਹੀਂ, ਮਰ ਜਾਂਗੇ ਮਰ ਜਾਂਗੇ, ਕਿਆ ਹੋਵੇਗਾ, ਦੁਨੀਆ ਨੇ ਮਰਨਾ ਜੀ ਇੱਕ ਨਾ ਇੱਕ ਦਿਨ ਸਭ ਨੇ।
ਪਰਚਾ ਚੱਲਦਾ ਕੋਈ ਜਸਮੀਤ?
ਹਾਂ, ਪਰਚਾ ਟਰੈਕਟਰ ਭਜਾਇਆ ਸੀ ਜਦੋਂ ਚੰਡੀਗੜ੍ਹ ਵੱਲ, ਉਹ ਵਾਲਾ ਪਰਚਾ ਹੁਣ ਵੀ ਚੱਲਦਾ ਆ।
ਕਿਹੜਾ ਪਰਚਾ?
307 ਵੀ 26 ਸਾਰੇ ਹੀ ਨੇ ਜੀ।
ਬਾਕੀ ਹੁਣ ਅੰਦੋਲਨ 'ਚ ਪਤਾ ਨਹੀਂ ਕੀ ਕੀ ਆ, ਅੰਨਿਆਂ 'ਚ ਵੀ ਨਾਂ ਨੇ। ਚਲੋ ਆ ਪਰਚੇ ਪੁਰਚੇ ਤੋਂ ਚੱਲਦੇ ਹੀ ਰਹਿੰਦੇ ਆ ਜੀ। ਲੋਕਾਂ ਕੇ ਲੜਾਈਆਂ ਪਿੱਛੇ ਚਲਾ ਜੀ, ਹਮ ਆਪਣੀ ਜ਼ਮੀਨਾਂ ਪਿੱਛੇ ਪਰਚੇ ਕੋਈ ਚੱਕਰ ਨਹੀਂ, ਤੋਂ ਕੈਂਸਲ ਹੋ ਜਾਣੇ ਆ ਜਦੋਂ ਅੰਦੋਲਨ ਫਤਿਹ ਹੋਊਗਾ ਨਾ, ਉਦੋਂ ਕੈਂਸਲ ਹੋ ਜਾਣੇ।
ਅੱਛਾ ਜਸਮੀਤ, ਪਿਤਾ ਵੀ ਸਿਰ ਤੇ ਹੈ ਨਹੀਂ, ਤੇ ਫਿਰ ਘਰੋਂ ਮਾਤਾ ਜੀ ਜਾਂ ਭੈਣ ਭਾਈ ਸਮਝਾਉਂਦੇ ਨਹੀਂ ਵੀ ਯਾਰ ਪਹਿਲਾਂ ਹੀ ਘਰੋਂ ਆਉਣੇ ਆ ਤੇ ਕੋਈ ਹੋਰ ਨਾ ਨੁਕਸਾਨ ਕਰਾ ਲਈਏ, ਜਾਂ ਤੂੰ ਵੀ ਬਾਹਰ ਤੁਰਿਆ ਫਿਰਦਾ ਰਹਿਣਾ, ਉਹ ਰੋਕਦੇ ਨਹੀਂ ਹੈਗੇ ਜਾਂ ਉਹ ਹੌਸਲਾ ਦਿੰਦੇ ਨੇ ਵੀ ਕੋਈ ਗੱਲ ਨਹੀਂ, ਡਟਿਆ ਰਹਿ?
ਮੇਰੇ ਫਾਦਰ ਸਾਹਿਬ 9 ਸਾਲ ਹੋ ਗਏ ਜੀ ਲਾਪਤਾ ਆ, ਟਰੱਕ ਡਰਾਈਵਰ ਤੇ ਜੀ, ਗੱਡੀ ਚਲਾਏ ਕਰਾਂ ਆਪਣੀ, ਤੋਂ ਮਹਾਰਾਸ਼ਟਰ ਗਏ ਤੇ ਉਹ ਲਾਪਤਾ ਹੋ ਗਏ ਤੇ ਮੁੜ ਕੇ ਆਏ ਨਹੀਂ, 9 ਸਾਲ ਹੋ ਗਏ ਅੱਜ। ਤੋ ਮਾਤਾ ਨੇ ਵੀ ਕਦੀ ਅੱਜ ਤੱਕ ਮੈਨੂੰ ਕਿਹਾ ਨਹੀਂ ਹੈ ਵੀ ਤੂੰ ਘਰਾਂ ਆ ਜਾ, ਪੁਲਿਸ ਕੁੱਟਾ ਤੈਨੂੰ, ਯੂੰ ਫਲਾਣਾ ਢਿਮਕਾ। ਘਰ ਕੇ ਬਾਹਰ ਆਏ ਯਾਨੀ ਕਿ 2 ਮਹੀਨੇ ਮੇਰੇ ਘਰ ਕੇ ਬਾਹਰ ਵੀ ਪੁਲਿਸ ਖੜੀ ਰਹੇਗਾ ਕਦੀ। ਪਿੰਡ ਵਾਲੇ, ਹਾਂਜੀ, ਪਿੰਡ ਵਾਲੇ ਵੀ ਤੰਗ ਆ ਗਏ ਤੇ ਮਾਰਤੇ ਵੀ ਹਾਂ ਥਾਰੇ ਘਰ ਕੇ ਬਾਹਰ ਪੁਲਿਸ ਖੜੀ ਰਹਾ ਵੀ ਮਾਰੇ ਤੰਗ ਹੋਵਾਂ, ਮਾਰੇ ਨਿਆਣੇ ਕੇ ਰਿਸ਼ਤੇ ਹੋਣੇ ਆ, ਨਿਊ ਫਲਾਣਾ ਢਿਮਕਾ। ਪਰ ਕਦੀ ਨਾ ਮੇਰੀ ਮਾਤਾ ਨੇ ਮੈਨੂੰ ਕਿਹਾ, ਨਾ ਮੇਰੇ ਭਾਈ ਨੇ ਮੈਨੂੰ। ਮੇਰੀ ਸਿਸਟਰ ਕੈਨੇਡਾ ਗਈ ਹੈ, ਉਹਨੇ ਵੀ ਨਹੀਂ ਕਦੇ ਮੈਨੂੰ ਕਿਹਾ ਵੀ ਤੂੰ ਅੰਦੋਲਨ ਛੱਡ ਦੇ, ਉਹ ਕਰਦੇ। ਪਰ ਮੈਨੂੰ ਚਾਚਾ ਜੀ ਦੀ ਬਹੁਤ ਸਪੋਰਟ ਰਹਿੰਦੀ ਆ, ਅਮਰਜੀਤ ਚਾਚਾ ਜੀ ਦੀ। ਉਹ ਮੈਨੂੰ ਬਹੁਤ ਸਪੋਰਟ ਕਰਦੇ ਆ, ਗਲਤ ਕੰਮ ਤੋਂ ਰੋਕਦੇ ਆ। ਜੇ ਮੈਂ ਕੁਛ ਗਲਤ ਕਰਦਾ ਆ ਵੀ ਤੂੰ ਆਹ ਨਹੀਂ ਕਰਨਾ, ਵੀ ਤੂੰ ਇੱਥੇ ਨਹੀਂ ਜਾਣਾ, ਤੂੰ ਆਹ ਕਰਨਾ ਆ, ਤੂੰ ਆਹ ਨਹੀਂ ਕਰਨਾ। ਮੈਂ ਯਾਨੀ ਕਿ ਉਹਨਾਂ ਨੇ ਮੈਨੂੰ ਸਿਖਾਇਆ ਆ। ਮੇਰੇ ਫਾਦਰ ਸਾਹਿਬ ਤੋਂ ਬਾਅਦ ਉਹਨਾਂ ਨੇ ਮੇਰੀ ਬਾਂਹ ਫੜੀ ਆ, ਉਹਨਾਂ ਕਰਕੇ ਅੱਜ ਮੈਂ ਇੱਥੇ ਤੱਕ ਆ ਜੀ। ਆ ਤੁਹਾਡੇ ਮੈਕ ਦੇ ਸਾਹਮਣੇ ਬੈਠਾ ਮੈਂ ਉਹਨਾਂ ਕਰਕੇ ਬੈਠਾ, ਅਮਰਜੀਤ ਸਿੰਘ ਮੋੜੀ, ਉਹਨਾਂ ਕਰਕੇ ਬੈਠਾ ਜੀ ਮੈਂ ਅੱਜ ਇੱਥੇ ਜੋ ਵੀ ਆ ਮੈਂ। ਹਾਂਜੀ।
ਪੜ੍ਹਦੇ ਹੋ ਜਸਮੀਤ, ਪੜ੍ਹਾਈ ਕਰਦੇ ਹੋ?
ਨਹੀਂ, ਪੜ੍ਹਾਈ ਮੈਂ 10th 'ਚ ਹੀ ਬਸ ਕੰਪਲੀਟ ਕਰਕੇ ਛੱਡਤੀ ਸੀ। ਮੈਂ 11 ਪਲੱਸ 2 ਕੋਈ ਕੀਤੀ ਨਹੀਂ। ਮੈਨੂੰ ਕਿਹਾ ਸਾਰਿਆਂ ਨੇ ਵੀ ਪੜ੍ਹਾਈ ਕਾ ਕਰਨਾ ਕਿਆ, ਜੇ ਕਰਨੀ ਹੋ ਖੇਤੀ ਆ, ਇਹ ਆਪਕੇ ਸਾਹਮਣੇ ਆ, ਡਿਗਰੀਆਂ ਲੈ ਲੇਗਾ ਲੋਕ ਵਿਹਲੇ ਫਿਰ ਰਹੇ ਆ।
ਨਹੀਂ ਨਹੀਂ, ਉਹ ਐ ਨਹੀਂ ਹੁੰਦਾ ਜਸਮੀਤ, ਉਹ ਗੱਲ ਨਹੀਂ। ਠੀਕ ਹੈ ਤੁਹਾਡਾ ਇੰਟਰਸਟ ਨਹੀਂ ਸੀ ਜਾਂ ਤੁਸੀਂ ਪੜ੍ਹਾਈ ਦੇ ਵਿੱਚ ਠੀਕ ਨਹੀਂ ਸੀ, ਉਹ ਗੱਲ ਅਲੱਗ ਆ, ਪਰ ਬੰਦਾ ਡਿਸਾਈਡ ਵੀ ਕਰ ਲੈਂਦਾ ਨਾ ਵੀ ਠੀਕ ਆ ਯਾਰ ਮੈਂ ਪੜ੍ਹਨ ਦੇ ਵਿੱਚ ਐਵਰੇਜ ਆ, ਪੜ੍ਹ ਕੇ ਮੇਰਾ ਕੁਝ ਨਹੀਂ ਬਣਨਾ, ਖੇਤੀ ਦੇ ਵਿੱਚ ਮੈਂ ਠੀਕ ਆ, ਖੇਤੀ ਮੈਂ ਵਧੀਆ ਤਰੀਕੇ ਨਾਲ ਕਰ ਲੂੰਗਾ, ਇਹ ਤੇ ਹੋ ਸਕਦਾ। ਪਰ ਠੀਕ ਆ, ਇਹ ਨਹੀਂ ਕਹਿ ਸਕਦੇ ਕਿ ਪੜ੍ਹਾਈ 'ਚ ਕੁਝ ਹੈ ਨਹੀਂ, ਤਾਂ ਲੋਕ ਪੜ੍ਹ ਹੀ ਰਹੇ ਨੇ, ਪੜ੍ਹ ਕੇ ਵੀ ਤਾਂ ਬਹੁਤ ਕੁਝ ਬਣਦੇ ਆ ਨਾ ਲੋਕ, ਪੜ੍ਹ ਕੇ ਹੀ ਬਣਦੇ ਆ।
ਨਹੀਂ, ਮੇਰੇ ਨਾਲ ਦੇ 3-4 ਮੁੰਡੇ ਆ, MA BA ਕਰੀ ਪੜੀ ਘਰਾਂ, ਯਾਨੀ ਕਿ ਉਹਨੂੰ ਖੇਤੀ ਓ ਕਰਨੀ ਪਈ ਆ। ਮੈਂ ਸੋਚਿਆ ਵੀ ਮੈਂ ਕਿਆ ਕਰੂੰਗਾ ਪੜ੍ਹ ਕੇ, ਆਪਾਂ ਖੇਤੀ ਓ ਕਰ ਲੈ। ਮੈਂ
ਇਹ ਤੁਹਾਨੂੰ ਆਪਸ਼ਨ ਇਹ ਤੁਸੀਂ ਇਹ ਚੁਣ ਲਿਆ ਕਿ ਖੇਤੀ ਮੈਂ ਬਿਹਤਰ ਕਰ ਸਕਦਾ ਕੋਈ ਵੀ ਨੌਕਰੀ ਦੇ ਨਾਲੋਂ।
ਮੈਂ 8ਵੀਂ ਕਲਾਸ ਤੋਂ ਖੇਤੀ ਸ਼ੁਰੂ ਕਰਨ ਲੱਗ ਗਿਆ ਸੀ ਜੀ। ਹਾਂਜੀ, ਬਾ ਹੁਣ ਵੀ ਖੇਤੀ ਕਰਦੇ ਆ। ਦੇਖ 24 ਸਾਲਾਂ ਦਾ ਹੋ ਗਿਆ ਜੀ ਮੈਂ ਅੱਜ।
8-10 ਸਾਲ ਹੋ ਗਏ ਖੇਤੀ ਕਰਦੇ ਨੂੰ?
ਹਾਂਜੀ, 8-10 ਸਾਲ ਹੋ ਗਏ ਖੇਤੀ ਕਰਦੇ।
ਫਿਰ ਹੁਣ ਜਿਵੇਂ ਤੁਸੀਂ ਕਿਹਾ ਸੀ ਕਿ ਬਹੁਤ ਸਾਰੇ ਨੌਜਵਾਨ ਨੇ ਮੋਰਚੇ 'ਚ ਨਹੀਂ ਆਉਂਦੇ, ਸਾਡੇ ਬਜ਼ੁਰਗ ਆ ਬੈਠੇ ਆਗੇ, ਬਜ਼ੁਰਗ ਬੈਠੇ ਆ, ਨੌਜਵਾਨ ਦਿਸਦੇ ਨਹੀਂ, ਸੋ ਕਿ ਨੌਜਵਾਨਾਂ ਨੂੰ ਆਉਣਾ ਚਾਹੀਦਾ, ਫਿਰ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਤਾਂ ਆਹੀ ਸੁਨੇਹਾ ਜੀ, ਦੇਖੋ ਮੇਰਾ ਵੀ ਹੱਥ ਜੋੜ ਕੇ ਬੇਨਤੀ ਆ ਸਭ ਨੂੰ ਵੀ ਵੱਧ ਤੇ ਵੱਧ ਸੰਖਿਆ ਮਾ ਆਏ ਕਰੋ ਯਹਾਂ।
ਤੋ ਘੱਟੋ ਘੱਟ ਮਾਨੂੰ ਦੇਖਣਾ ਨਹੀਂ ਆਇਆ। ਲੋਕ ਨੂੰ ਕਹਦੇ ਆ ਵੀ ਉਹ ਤਾਂ ਆਪਣੀ ਫੇਮ ਕਰਕੇ ਆ ਰਹੇ ਆ। ਆਪਾਂ ਨੂੰ ਫੇਮ ਫੂਮ ਦਾ ਕੋਈ ਇੰਟਰਸਟ ਹੈ ਨਹੀਂ ਫੇਮ ਫੂਮ ਕੇ ਬਾਰੇ ਮਾ। ਫੇਮ ਤੋਂ ਜੀ ਉਹਨੂੰ ਹੋਏ ਕਰਾਂ ਜਿਹੜੇ ਫੇਸਬੁੱਕੀ ਆ, ਇਹਨੂੰ ਹੋਏ ਕਰਾਂ ਫੇਮ, ਆਪਾਂ ਨੂੰ ਕੋਈ ਫੇਮ ਨਹੀਂ ਆ। ਉਹ ਘੱਟੋ ਘੱਟ ਮਾਨੂੰ ਦੇਖ ਕੇ ਨਹੀਂ ਆ ਸਕਦੇ, ਆਪਣੀ यहाँ ਬਜ਼ੁਰਗ ਬੈਠੇ ਆ ਜੀ, ਇਹਨੂੰ ਦੇਖ ਕੇ ਤੋਂ ਆ ਸਕਾਂ। ਕਿਸਾਨੀ ਮੈਂ ਜਿਤਨੇ ਵੀ ਬੈਠੇ, ਟਰਾਲੀਆਂ ਖੜੀਆਂ ਜੀ, ਆਪਣੀ ਜ਼ਮੀਨ ਮੈਂ ਪਿੰਡ ਮੈਂ ਹਰ ਐਸਾ ਕੋਈ ਹਰਿਆਣੇ ਦਾ ਪਿੰਡ ਨਹੀਂ ਹੋਣਾ ਜੀ ਜਿਸ ਪਿੰਡ ਮੈਂ ਅਸੀਂ ਪ੍ਰੋਗਰਾਮ ਨਹੀਂ ਕੀਤਾ ਹੋਣਾ। ਉਹ ਉਨ ਪ੍ਰੋਗਰਾਮਾਂ ਨੂੰ ਸੁਣਦੇ ਵੀ ਆ ਜੀ, ਉੱਥੇ ਵੀਡੀਓ ਵੀ ਪਾਉਂਦੇ ਆ, ਸਨੈਪਚੈਟ ਵੀ ਪਾਉਂਦੇ ਆ, ਬਟ ਫਿਰ ਵੀ ਨਹੀਂ ਆਉਂਦੇ ਜੀ। ਪਤਾ ਨਹੀਂ ਕੀ ਆ, ਬਸ ਫੋਨ ਚਲਾ ਰਹੇ ਆ। ਫੋਨ ਅਸੀਂ ਵੀ ਚਲਾਉਂਦੇ ਆ ਜੀ, ਪਰ ਅਸੀਂ ਵੀ ਤਾਂ ਅੰਦੋਲਨ 'ਚ ਰਹਿ ਰਹੇ ਆ ਨਾ। ਉਹ ਪਤਾ ਨਹੀਂ ਕਿਉਂ ਨਹੀਂ ਆਉਂਦੇ। ਬਸ ਕਦੀ ਕਹਿ ਦਿੰਦੇ ਆ ਵੀ ਘਰ ਦੇ ਨਹੀਂ ਆਉਣ ਦਿੰਦੇ, ਕਦੀ ਕੁਛ। ਮੈਂ ਸਾਨੂੰ ਤਾਂ ਯਾਰ ਕਦੇ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਨਾ ਆਓ।
ਤੇ ਜਸਮੀਤ, ਫਿਰ ਨਵਦੀਪ ਨਾਲ ਵੀ ਤੁਹਾਡੀ ਆੜੀ ਆ, ਕਿਉਂਕਿ ਤੁਸੀਂ ਉਹੀ ਗਰੁੱਪੋਂ ਤੁਸੀਂ ਇੱਕ ਉਦੋਂ ਦਾ ਬਾਈ ਮੇਰੇ ਖਿਆਲ ਗੁਰਕੀਰਤ ਉਹਨਾਂ ਦਾ ਨਾਮ ਜਿਹੜੇ ਹਾਂ ਉਹਨਾਂ ਨੂੰ ਅਰੈਸਟ ਕੀਤਾ ਨਵਦੀਪ ਦੇ ਨਾਲ, ਤੇ ਉਹ ਸਾਰਾ ਤੁਹਾਡਾ ਉਹ ਗਰੁੱਪ ਆ, ਫਿਰ ਨਵਦੀਪ ਦੀ ਸਪੋਰਟ ਰਹਿੰਦੀ ਆ, ਹੌਸਲਾ ਦਿੰਦਾ ਤਾਂ ਰਹਿੰਦਾ?
ਨਵਦੀਪ ਦਾ ਪੂਰਾ ਹੌਸਲਾ ਹੈ ਜੀ ਸਾਡੇ ਨਾਲ, ਪਿੱਛੇ ਖੜਾ ਰਹਿੰਦਾ ਹੈ ਜੀ। ਉਹ ਕਹਿ ਦਿੰਦਾ ਚੱਕ ਦੋ ਫੱਟੇ, ਕਰ ਦੋ, ਆਹ ਕਰ ਦੋ। ਦਿੱਲੀ ਵੀ ਜਾ ਰਹੇ ਸੀ ਜਦੋਂ ਬੈਰੀਗੇਟ ਕੀ ਟੋਚਨ ਕਰਨਾ ਦਾ ਨਾ, ਉਹ ਨਵਦੀਪ ਹੀ ਕਰੇ ਕਰਦਾ ਟੋਚਨ। ਮੈਂ ਟਰੈਕਟਰ ਚਲਾਇਆ ਕਰੂੰਗਾ, ਯਾਨੀ ਕਿ ਮੈਂ ਟਰੈਕਟਰ ਤੇ ਨੀਚਾ ਨਹੀਂ ਉਤਰਿਆ ਕਰੂੰਗਾ, ਟੋਚਨ ਨਵਦੀਪ ਨੇ ਬਾਈ ਨਹੀਂ ਪਾਣੇ ਆ। ਨਵਦੀਪ ਨੇ ਹੀ ਕਹਿਣਾ ਵੀ ਹਾਂ ਅਮਰਜੀਤ ਸਿੰਘ ਚਾਚਾ ਜੀ ਆ ਜਿਹੜੇ ਅਮਰਜੀਤ ਸਿੰਘ ਮੋੜੀ, ਉਹ ਗੱਡੀ ਕੇ ਉੱਪਰ ਖੜੇ ਕਰਾਂ ਦੇ, ਉਹ ਬੋਲੇ ਕਰਾਂ ਤੇ ਮੈਂ ਕਹਾਂ ਵੀ ਹਾਂ ਚਲੋ ਚਲੋ ਰੁਕੋ ਚਲੋ। ਯਾਨੀ ਕਿ ਡਿਸਿਪਲਿਨ ਨਹੀਂ ਦਾ ਕਿਸੇ ਵੀ। 11 ਬੰਦਿਆਂ ਦੀ ਡਿਊਟੀ ਸੀ ਸਾਡੀ ਵੀ ਇੱਕ ਬੰਦੇ ਨੇ ਸੰਗਲ ਪਾਣੀ ਆ, ਇੱਕ ਬੰਦੇ ਨੇ ਨਿਊ ਬਤਾਣਾ ਅੱਗਾ ਚਲੋ, ਮੈਂ ਬੋਲੂੰਗਾ ਜਾਂ ਚੱਲਣਾ। ਯਾਨੀ ਕਿ ਕਿਸੇ ਬੰਦੇ ਨੇ ਵੀ ਲਾਈਨ ਕ੍ਰੋਸ ਨਹੀਂ ਕਰੀ, ਜੋ ਕਹਿ ਦਿਆ ਆਪਣੇ ਸਾਡੇ ਪ੍ਰਧਾਨ ਨੇ ਉਹੀ ਕਰਿਆ ਜੀ। 1% ਵੀ ਡਿਸਿਪਲਿਨ ਉਹ ਨਹੀਂ ਕਰਿਆ ਮਾਨੇ। ਹਾਂਜੀ, ਆਪਣਾ
ਮਤਲਬ ਜੋ ਵੀ ਕਰਨਾ ਸਾਰਾ ਡਿਸਪਲਿਨ 'ਚ ਰਹਿ ਕੇ ਕਰਨਾ।
ਹਾਂਜੀ, ਇਕੱਠੇ ਰਹਿ ਕੇ ਕਰਨਾ ਸਾਰਿਆਂ ਨੇ ਵੀ। ਆਹ ਨਹੀਂ ਹੈ ਵੀ ਸਾਡੀ ਟੀਮ 'ਚ ਜੇ 50 ਬੰਦੇ ਆ ਵੀ ਇੱਕ ਬੰਦਾ ਕੁਝ ਹੋਰ ਕਰ ਰਿਹਾ, ਦੂਜਾ ਬੰਦਾ ਨਾ, 50 ਕੇ 50 ਇੱਕ ਕਰਾਂਗੇ। ਜੇ ਪਹਿਲਾ ਬੰਦਾ ਜੋ ਕਰ ਰਿਹਾ ਨਾ ਪ੍ਰਧਾਨ ਸਾਡਾ, ਤਾਂ ਸਾਰੇ ਉਹੀ ਕਰਨਗੇ ਜੀ, ਇੱਕ ਕਰਨਗੇ ਜੋ ਪ੍ਰਧਾਨ ਨੇ।
ਇਹ ਨਹੀਂ ਵੀ ਮਰਜ਼ੀ ਦੇ ਨਾਲ ਅੱਗੇ ਵਧ ਗਏ ਚੱਲ ਗਏ, ਮਤਲਬ ਤੁਹਾਨੂੰ ਜਦ ਤੱਕ ਤੁਹਾਡੇ ਆਗੂ ਕਿਸਾਨ ਆਗੂ ਆਰਡਰ ਨਹੀਂ ਕਰਦੇ, ਕੋਈ ਟੋਚਨ ਨਹੀਂ, ਕੋਈ ਬੈਰੀਕੇਡ ਨਹੀਂ, ਕੁਛ ਨਹੀਂ ਉਦੋਂ ਤੱਕ।
ਹਾਂਜੀ, ਉਦੋਂ ਤੱਕ। ਅੱਜ ਜਦੋਂ 22 ਫਰਵਰੀ ਨੂੰ ਬੈਰੀਗੇਡ ਤੋੜਨੇ ਸੀ, ਉਦੋਂ ਮੈਂ ਬੈਰੀਗੇਡ ਦੇ ਕੋਲ ਹੀ ਖੜਿਆ ਸੀ ਟਰੈਕਟਰ ਲੈ ਕੇ, ਤਾਂ ਚਾਚਾ ਜੀ ਕਹਿ ਰਹੇ ਸੀ ਵੀ ਤੂੰ ਹਿੱਲਣਾ ਨਹੀਂ ਇੱਥੋਂ। ਸ਼ਾਮ ਦੇ 7 ਵੱਜ ਗਏ ਸੀ, ਮੈਂ ਉੱਥੇ ਹੀ ਖੜਿਆ ਰਿਹਾ, ਕਿਉਂਕਿ ਮੁੰਡਿਆਂ ਨੇ ਕਿਹਾ ਵੀ ਚੱਲ ਬਾਈ ਡਰ ਗਿਆ ਤੂੰ, ਯੋ ਹੋ ਗਿਆ ਫਲਾਣਾ ਢਿਮਕਾ। ਮੈਂ ਕਿਹਾ ਬਾਈ ਹਮ ਡਰੇ ਨਹੀਂ ਹੈ, ਹਮ ਆਰਡਰ का ਵੇਟ ਕਰ ਰਹੇ हैं। ਆਰਡਰ ਆ ਗਿਆ, थारे ਸਾਹਮਣੇ ਸਭ ਕੁਝ ਹੋ ਜਾਏਗਾ। ਜਦ ਆਂਸੂ ਗੈਸ ਕੇ ਗੋਲੇ ਚਲੇ, ਫਿਰ ਵਹਾਂ ਕੋਈ ਨਾ ਖੜਿਆ, ਟਰੈਕਟਰ ਪਾ ਕੱਲਾ ਰਹਿ ਗਿਆ। ਜਿਹੜੇ ਖੜੇ ਲਾ ਖੜੇ ਤੇ ਵੀ ਹਾਂ ਚੱਕ ਦੇ ਫੱਟੇ ਬਾਈ ਹਮ ਤੇਰੇ ਗੇਲ ਆਂ। ਜਦ ਵਹਾਂ ਆਂਸੂ ਗੈਸ ਕੇ ਗੋਲਿਆਂ ਕੀ ਬਰਸਾਤ ਹੋਈ ਆ, ਰਬੜ ਬੁਲਟ ਕੀ ਗੋਲੀਆਂ ਕੀ ਉਹ ਹੋਈ ਆ ਜੀ, ਕੋਈ ਨਹੀਂ ਖੜਿਆ ਵਹਾਂ, ਸਭ ਚਲੇ ਗਏ, ਟਰੈਕਟਰ ਕੱਲਾ ਰਹਿ ਗਿਆ ਤਾ ਜੀ ਵਹਾਂ। ਹਾਂਜੀ।
ਸ਼ਾਮ ਦੇ 7 ਵਜੇ ਤੱਕ ਖੜੇ ਰਹੇ ਤੁਸੀਂ ਇੰਨਾ ਕੁਝ ਵਰਦੇ ਗੋਲਿਆਂ 'ਚ?
ਹਾਂਜੀ, 7 ਵਜੇ ਤੱਕ ਖੜੇ ਰਹੇ ਤੇ 7 ਵਜੇ ਆਰਡਰ ਆਇਆ ਵੀ ਆਪਣੇ ਟੈਂਟ ਕੇ ਬਾਹਰ ਟਰੈਕਟਰ ਲਿਆਓ। ਉਹ ਆਪਾਂ ਇਸ ਕਰਕਾ ਵੀ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ, ਜਿਹਦੇ ਸਿਰ 'ਚ ਗੋਲੀ ਲੱਗੀ ਸੀ, ਤਾਂ ਕਰਕੇ ਅਸੀਂ ਕੁਛ ਨਹੀਂ ਕੀਤਾ, ਕਿਉਂਕਿ ਆਪ ਨੂੰ ਪਤਾ ਹੀ ਆ ਵੀ ਇੱਕ ਮਰਿਆ ਉੱਥੇ ਤਾਂ ਇੱਥੇ ਪਤਾ ਨਹੀਂ ਕਿੰਨੇ ਸ਼ਹੀਦ ਹੋਣੇ ਸੀ, ਕਿਉਂਕਿ ਉੱਥੋਂ ਜ਼ਿਆਦਾ ਇੱਥੇ ਬਹੁਤ ਭੀੜ ਸੀ। ਤਾਂ ਇੱਥੇ ਸਰਕਾਰ ਕੋਲੋਂ ਨਜਾਇਜ਼ ਅਸਲਾ ਵੀ ਸੀ, RSS ਦੇ ਬੰਦੇ ਵੀ ਸੀ, ਸਾਰਾ ਕੁਝ ਸੀ ਪੁਲਿਸ ਵਾਲਿਆਂ ਕੋਲ। ਸਾਡੇ ਕੋਲ ਸਿਰਫ ਟਰੈਕਟਰ ਸੀ, ਝੰਡਾ ਸੀ, ਹੋਰ ਕੁਛ ਨਹੀਂ ਸੀ। ਨਾ ਸਾਡੇ ਕੋਲ ਕੋਈ ਸੇਫਟੀ ਚੀਜ਼ ਸੀ ਵੀ ਜੇ ਬੁਲਟ ਆ ਗਈ ਤਾਂ ਵਿੱਚ ਨੂੰ ਜਾਊਗੀ, ਛਾਤੀ ਦੇ, ਮੱਥੇ ਦੇ, ਬਾਂਹ ਦੇ, ਲੱਤ ਦੇ ਵਿੱਚ ਨੂੰ ਨਿਕਲ ਜੂਗੀ, ਪਰ ਉਹਨੂੰ ਰੋਕਣ ਲਈ ਸਾਡੇ ਕੋਲ ਕੁਛ ਨਹੀਂ ਹੈ। ਹਾਂ, ਆਸ਼ੂ ਗੈਸ ਦੇ ਗੋਲੇ ਰੋਕਣ ਲਈ ਸਾਡੇ ਕੋਲ ਇਲਾਜ ਹੈ ਸੀ, ਗਿੱਲੀ ਬੋਰੀਆਂ ਕਰਕੇ ਉਹਨਾਂ ਦੇ ਉੱਤੇ ਸਿੱਟ ਦੇਣੀ ਬਸ, ਹੋਰ ਕੋਈ ਸਾਡੇ ਕੋਲ ਇਲਾਜ ਨਹੀਂ ਹੈ ਸੀ। ਨਾ ਰਬੜ ਬੁਲਟ ਦਾ ਇਲਾਜ ਸੀ, ਨਾ ਪਿੱਤਲ ਦੀ ਬੁਲਟ ਦਾ ਇਲਾਜ ਸੀ, ਬਸ ਆਂਸੂ ਗੈਸ ਦੇ ਗੋਲਿਆਂ ਦਾ ਇਲਾਜ ਸੀ ਸਾਡੇ ਕੋਲ ਹੋਰ।
ਡਟ ਕੇ ਜਸਮੀਤ, ਡਟ ਕੇ ਖੜੇ ਹੋ ਫਿਰ ਆਗੂਆਂ ਦੇ ਅਗਲੇ ਹੁਕਮ ਲਈ ਤਿਆਰ ਹੋ?
ਹਾਂਜੀ, ਜੋ ਸਾਡੇ ਆਗੂ ਕਹਿਣਗੇ ਅਸੀਂ ਉਹ ਕਰਾਂਗੇ। ਅਸੀਂ ਹੁਣ ਤੱਕ ਵੀ ਖੜੇ ਹਾਂ ਜੀ, ਹੁਣ ਵੀ ਖੜੇ ਹਾਂ, ਅੱਗੇ ਵੀ ਖੜਾਂਗੇ। ਜਦੋਂ ਤੱਕ ਸਾਹ ਚੱਲਦੇ ਹਾਂ ਜੀ, ਉਦੋਂ ਤੱਕ ਅਸੀਂ ਖੜਾਂਗੇ ਇੱਕ ਕੋਲ ਤੇ। ਅਸੀਂ ਮਰਨ ਨੂੰ ਵੀ ਤਿਆਰ ਹਾਂ। ਜੇ ਸਾਡੇ ਆਗੂ ਕਹਿਣਗੇ ਨਾ ਵੀ ਅੱਜ ਮਰਨਾ ਹੀ ਪੈ ਸਕਾ, ਹਮ ਮਰ ਵੀ ਸਕਾਂ ਜੀ ਸਾਰੇ ਜਣੇ।
ਸ਼ੁਕਰੀਆ ਜਸਮੀਤ, ਧੰਨਵਾਦ। ਤੁਸੀਂ ਪਾਸੇ ਰਹਿੰਦੇ ਹੋ ਵੈਸੇ, ਪਤਾ ਨਹੀਂ ਝਿਜਕਦੇ ਹੋ, ਡਰਦੇ ਹੋ, ਪਤਾ ਨਹੀਂ ਕੀ ਗੱਲ ਆ, ਆਉਂਦੇ ਨਹੀਂ ਮੀਡੀਆ ਸਾਹਮਣੇ। ਧੰਨਵਾਦ, ਤੁਸੀਂ ਸਾਡੇ ਲਈ ਸਮਾਂ ਕੱਢ ਲਿਆ। ਸੋ ਇਹ ਸਨ ਜਸਮੀਤ ਸਿੰਘ, ਹਰਿਆਣੇ ਦੇ ਨੌਜਵਾਨ ਹਰਿਆਣੇ ਦਾ, ਤਾਂ 2020 ਤੋਂ ਲਗਾਤਾਰ ਅੰਦੋਲਨ ਦੇ ਨਾਲ ਜੁੜਿਆ ਹੋਇਆ ਤੇ ਇਹੀ ਨੌਜਵਾਨ ਨੇ ਜਿਨ੍ਹਾਂ ਨੂੰ ਅਸੀਂ ਕਿਸਾਨ ਅੰਦੋਲਨ ਦੀ ਰੀੜ੍ਹ ਦੀ ਹੱਡੀ ਮੰਨਦੇ ਹਾਂ ਤੇ ਜਿਹੜੇ ਕਹਿੰਦੇ ਡਿਸਪਲਿਨ ਦੇ ਵਿੱਚ ਰਹਿ ਕੇ ਸਾਰੀਆਂ ਚੀਜ਼ਾਂ ਕਰਦੇ ਹਾਂ ਤੇ ਅੱਗੇ ਵੀ ਜਿਵੇਂ ਆਗੂ ਕਹਿਣਗੇ ਉਹਨਾਂ ਦੇ ਹੁਕਮ ਮੰਨਦੇ ਰਹਾਂਗੇ। ਪਰ ਕਹਿੰਦੇ ਅਸੀਂ ਇਸ ਜ਼ਮੀਨ ਪਿੱਛੇ ਤੇ ਸਾਡੀ ਧਰਤੀ ਪਿੱਛੇ ਨਾ ਹੀ ਲੜਨ ਤੋਂ ਡਰਦੇ ਹਾਂ ਤੇ ਨਾ ਹੀ ਮਰਨ ਤੋਂ ਡਰਦੇ ਹਾਂ, ਕਹਿੰਦੇ ਲੜਦੇ ਰਹਾਂਗੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।